ਕੀ ਸੋਚੀ ਜਾਨੀ ਐ?
ਕੁਛ ਨਹੀਂ।
ਹਾਂ।
ਤੂੰ ਚਾਚੇ ਹੋਰਾਂ ਨਾਲ ਵਿਆਹ ਦੀ ਗੱਲ ਕਿਉਂ ਕਰੀ ਜਾਂਦਾ ਸੀਗਾ?
ਉਹ ਵਿਆਹ ਦੀ ਗੱਲ ਤਾਂ ਐਂ ਕਰਦਾ ਸੀ, ਉਹ ਆਪ ਹੀ ਆ ਗਏ ਵਿਚਾਰੇ, ਕਹਿੰਦੇ ਐਂ ਕਰਕੇ ਵੀ ਜੇ ਤੇਰੇ ਥੋੜੇ ਦਿਨ ਰਹਿ ਗਏ, ਜੇ ਆਪਾਂ ਪਿੱਛੋਂ ਪ੍ਰੀਤ ਕਹਿੰਦੇ ਕੱਲੀ ਰਹਿ ਜੂ। ਮੈਂ ਕੱਲੀ ਕਿਉਂ ਰਹਿ ਜੂ, ਮੈਂ ਤੁਸੀਂ ਹੈਗੇ ਤਾਂ ਹੈਗੇ ਹੋ। ਉਹ ਕਹਿੰਦੇ ਨਾ ਪੁੱਤ, ਫੇਰ ਵੀ ਫਰਕ ਹੁੰਦਾ ਹੈ, ਤੇ ਵੀ ਜੇ ਰਿਸ਼ਤਾ ਵਧੀਆ ਮਿਲ ਗਿਆ ਤਾਂ ਆਪਾਂ ਕਰ ਦਾਂਗੇ ਕਹਿੰਦੇ।
ਊਂ ਤਾਂ ਕਹਿੰਦੇ ਉਹ ਆਪਣੇ ਨੇਗੇ, ਤੇ ਨਾਲੇ ਉਹਨਾਂ ਨੂੰ ਟੈਨਸ਼ਨ ਹੋ ਰਹੀ ਹੈ ਵੀ ਇਕੱਲੀ ਕਿਵੇਂ ਰਹੂੰਗੀ ਮੈਂ।
ਉਹ ਚੱਲ ਸਿਆਣੇ ਬੰਦਿਆਂ ਨੂੰ ਹੁੰਦੀ ਹੈ, ਫਿਰ ਹੋਰ ਆਪਣਾ ਹੈਗਾ ਵੀ ਕੌਣ ਹੈ ਪ੍ਰੀਤ ਇੱਥੇ?
ਮੈਂ ਵੀਰੇ ਵਿਆਹ ਵੂ ਨਹੀਂ ਕਰਾਉਣਾ ਇੰਨੀ ਛੇਤੀ, ਦੱਸਤਾ ਮੈਂ। ਤੂੰ ਬਾਹਰ ਜਾਇਆ, ਜੇ ਤੂੰ ਆ ਗਿਆ ਨਾ ਫਿਰ ਉਹ ਤੋਂ ਬਾਅਦ ਚਾਹੇ ਕਰਦੀ।
ਕਰਦਾ। ਮੇਰੀ ਗੱਲ ਤਾਂ ਸੁਣਾ, ਮੈਂ ਕਰਨ ਨੂੰ ਤਾਂ ਮੇਰਾ ਵੀ ਜੀ ਨਹੀਂ ਕਰਦਾ ਹੈਗਾ ਪ੍ਰੀਤ, ਮੈਂ ਫਿਰ ਬਾਅਦ ਚੋਂ ਮੈਨੂੰ ਟੈਨਸ਼ਨ ਰਹੂਗੀ ਇੱਥੇ ਹਨਾ, ਤੂੰ ਕੱਲੀ ਫਿਰ ਵੀ ਕੱਲੀ ਘਰੇ ਰਹਿਣਾ ਔਖਾ ਯਾਰ। ਫਿਰ ਵੀ ਜੇ ਤੇਰਾ ਕੋਈ ਵਧੀਆ ਰਿਸ਼ਤਾ ਮਿਲ ਜੀਏ ਆਪਾਂ ਕਰ ਦਾਂਗੇ, ਜੇ ਨਾ ਮਿਲਿਆ ਤਾਂ ਕੋਈ ਗੱਲ ਵੀ ਨਹੀਂ, ਫਿਰ ਮੈਂ ਬਾਅਦ ਚ ਕਰ ਦੂੰਗਾ।
ਆਹੋ, ਕਾਹਲੀ ਕਾਹਲੀ ਚ ਫਾਹਾ ਵੱਢ ਦੋ ਮੇਰਾ। ਵੀ ਜੇ ਜਿਹਾ ਮਿਲਦਾ ਚਲੋ।
ਫਾਹਾ ਨਹੀਂ ਫਾਹੇ ਵਾਲੀ ਗੱਲ ਤਾਂ ਮੈਂ ਉਹਨਾਂ ਨੂੰ ਕਹੀ ਹੈ ਪਹਿਲਾਂ ਵੀ, ਵੀ ਫਾਹਾ ਨਹੀਂ ਆਪਾਂ ਵੱਢਣਾ ਹੈਗਾ। ਕਹਿੰਦੇ ਨਾ ਵੀ ਚੱਲ ਦੇਖਾਂਗੇ ਜੇ ਕੋਈ ਵਧੀਆ ਮਿਲ ਜੇ।
ਫਾਹਾ ਹੀ ਵੱਢ ਰਹੇ ਹੋ, 15 ਦਿਨਾਂ ਚ ਕਿਹੜੇ ਮੁੰਡੇ ਮਿਲਦੇ ਹੁੰਦੇ ਨੇ?
ਓਹੋ।
ਸਾਲ ਲੱਗ ਜਾਂਦੇ ਨੇ ਚੱਜ ਦਾ ਮੁੰਡਾ ਲੱਭਣ ਖਾਤਰ।
ਚੱਲ ਦੇਖਦੇ ਆਂ ਫਿਰ ਆਪਾਂ। ਤੇ ਨਾਲੇ ਮਾੜਾ ਜਿਹਾ ਮੈਨੂੰ ਫੋਨ ਆਈ ਜਾਂਦਾ, ਮੈਂ ਵੀ ਜਾ ਕੇ ਆਉਣਾ ਗਾ।
ਚੱਲ ਜਾਇਆ ਫਿਰ, ਕੰਮ ਵੀ ਜ਼ਰੂਰੀ ਹੈ।
ਹਾਂ ਚੱਲ ਮੈਂ ਜਾ ਕੇ ਆਉਣਾ।
ਟਾਈਮ ਨਾਲ ਆ ਜੀ ਨਾਲੇ।
ਹਾਂ ਹਾਂ ਠੀਕ ਹੈ।
ਦੱਸ ਇਹਨਾਂ ਨੂੰ ਮੇਰੇ ਵਿਆਹ ਦੀਆਂ ਕਾਹਲੀਆਂ ਹੋ ਗਈਆਂ ਐਨੀ ਛੇਤੀ, ਹੁਣ ਦੱਸ ਵਿਆਹ ਨੂੰ ਕੀ ਹੋਇਆਗਾ? ਉਹੀ ਫਾਹਾ ਵੱਢਣ ਨੂੰ ਫਿਰਦੇ ਨੇ ਚਾਚੇ ਹੋਰੀ ਵੀ ਮੇਰਾ।
ਪ੍ਰੀਤ ਪੁੱਤ, ਕਿਹੜੀਆਂ ਸੋਚਾਂ 'ਚ ਗਵਾਚੀ ਆਂ ਧੀਏ?
ਕੁਝ ਨਹੀਂ ਮੰਮੀ।
ਕੁਛ ਨਹੀਂ?
ਬਸ ਇਹੀ ਸੋਚ ਰਹੀ ਸੀਗੀ ਵੀ ਰੱਬ ਨੇ ਮੇਰੀ ਇੰਨੀ ਮਾੜੀ ਕਿਸਮਤ ਕਾਹਤੋਂ ਲਿਖਤੀ।
ਧੀਏ, ਮੇਰੀ ਗੱਲ ਸੁਣ, ਐਂ ਬੈਠਣ ਨਾਲ ਤਾਂ ਕੁਛ ਹੁੰਦਾ ਨਹੀਂ, ਸੋਚੀ ਜਾਵੇਂਗੀ ਤੇਰੇ ਦਿਮਾਗ ਤੇ ਅਸਰ ਪਊਗਾ। ਹੈਂ, ਮੇਰੀ ਗੱਲ ਸੁਣ ਲੈ ਪੁੱਤ ਬਣ ਕੇ, ਉੱਠ ਕੇ ਉਹਨੂੰ ਰੋਟੀ ਪਾਣੀ ਦੇ ਦੇ ਕੰਜਰ ਨੂੰ, ਨਹੀਂ ਫੇਰ ਕਲੇਸ਼ ਕਰੂਗਾ ਆਪਣੇ ਨਾਲ, ਫੇਰ ਲੋਕਾਂ ਨੂੰ ਜਲੂਸ ਦਿਖਾਊਗਾ ਆਂਢ ਗੁਆਂਢ ਨੂੰ।
ਕੋਈ ਨਾ ਮੰਮੀ, ਦੇ ਦਿੰਨੀ ਆ।
ਜਾ ਮੇਰੀ ਧੀ, ਕਹੇ ਲੱਗ ਜਾ, ਉੱਠ ਜਾ। ਕਿਸਮਤ ਤਾਂ ਇਹਦੀ ਮਾੜੀ ਆ ਵਿਚਾਰੀ ਦੀ।
ਖੜਕਾ ਦੇ ਕੁੰਡਾ, ਖੜਕਾ ਦੇ ਮਾੜਾ ਜਿਹਾ ਦੱਬ ਕੇ।
ਆ ਗਈ ਜੀ, ਆ ਗਈ। ਕੌਣ ਆ?
ਖੁਸ਼ ਹੋ ਜੂ ਭੈਣ ਤੋਂ ਦੇਖ ਕੇ ਆਪਾਂ ਨੂੰ।
ਹੈ ਹੋਰ ਹੋਵੇ ਕਿਵੇਂ ਨਾ, ਜਵਾਕ ਦਾ ਕੁਛ ਹੋਣਾ ਹੀ ਹੈ।
ਸਤਿ ਸ਼੍ਰੀ ਅਕਾਲ ਚਾਚਾ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ ਬੇਟਾ।
ਆ ਲਾ ਦੇ ਗੇੜੇ ਲਾ ਦਿੰਦੇ ਚੱਲ।
ਆ ਤਾਂ ਨਹੀਂ ਵੜਦਾ ਕੁੱਤਾ ਜਿਹਾ?
ਨਾ ਨਾ, ਵੜਦਾ ਨਹੀਂ।
ਵੱਢਣਾਗਾ।
ਅਚਾਨਕ ਹੀ ਆ ਗਏ ਤੁਸੀਂ, ਨਾ ਫੋਨ ਕਰਿਆ ਨਾ ਕੁਝ ਹੋਰ।
ਬਸ ਊਂ ਹੀ ਆ ਗਏ, ਇੱਧਰ ਆਏ ਦੀ ਬਰੇਟੇ, ਮੈਂ ਚੱਲ ਭੈਣ ਲੈ ਜਾ ਆਉਣਾ।
ਤੂੰ ਐ ਕਿਵੇਂ ਪੋਲੀ ਜੀ ਬੋਲਦੀ ਆ ਪੁੱਤ?
ਨਹੀਂ ਚਾਚਾ, ਇਹੋ ਜਿਹੀ ਤਾਂ ਕੋਈ ਵੀ ਗੱਲ ਨਹੀਂ ਹੈਗੀ।
ਨਾ ਗੱਲ ਤਾਂ ਕਿਉਂ ਨਹੀਂ ਬੇਟਾ, ਮੈਂ ਅਸਕਰ ਨੂੰ ਤੇਰਾ ਬਾਪ ਆ, ਚਾਚਾ ਤੇਰਾ, ਮੈਨੂੰ ਕੀ ਪਤਾ ਨਹੀਂ ਲੱਗਦਾ? ਅੱਗੇ ਤਾਂ ਤੂੰ ਕਪਾਹ ਵਾਂਗੂ ਖਿੜ ਜਾਨੀ ਆ ਹੈ।
ਹਾਂ ਭੈਣੇ, ਗੱਲ ਤਾਂ ਕੋਈ ਹੈਗੀ ਆ, ਅੱਗੇ ਤੂੰ ਸਾਨੂੰ ਭੱਜ ਕੇ ਮਿਲਦੀ ਹੁੰਨੀ ਆ।
ਦੱਸ ਦੇ ਬੇਟਾ, ਕੋਈ ਗੱਲ ਹੈ ਜੇ ਹੈ ਦੁਖਦਾ ਗੁੱਸਾ?
ਗੱਲ ਤਾਂ ਚਾਚਾ, ਰੋਜ਼ ਰੱਜ ਕੇ ਆ ਜਾਂਦਾ ਹੈਗਾ, ਅੱਜ ਵੀ ਇੰਨਾ ਕੰਜਰ ਕਲੇਸ਼ ਕੀਤਾ ਤੇ ਨਾਲੇ ਬਹੁਤ ਕੁੱਟਿਆ ਮੈਨੂੰ ਉਹਨੇ।
ਇਹ ਨਹੀਂ ਸੁਧਰਦਾ ਚਾਚਾ।
ਮੇਰਾ ਸਾਲਕਣਾ, ਮੈਂ ਕਹਿੰਦਾ ਇਹਦਾ ਇੰਜਣ ਆਪਾਂ ਨੂੰ ਬੰਨਣਾ ਪਊਗਾ ਹੈ।
ਜਾਂ ਸੈਂਟਰ ਸੁੰਟਰ ਚ ਚੁਕਾਉਣਾ ਪਊ ਇਹ ਤਾਂ।
ਕਾਹਨੂੰ ਮੇਰੇ ਸਾਲਕਣੇ ਨਾਲ ਸੈਂਟਰ 'ਚ ਚਕਾਉਣ ਯਾਰਾ, ਮੈਨੂੰ ਤਾਂ ਲੱਗਦਾ ਇਹਦੀ ਮਾਂ ਤਾਂ ਨਹੀਂ ਪੁੱਤ ਸਹਿ ਦਿੰਦੀ, ਕਹਿੰਦੀ ਨਹੀਂ ਮਾੜਾ ਮੋਟਾ?
ਨਹੀਂ ਚਾਚਾ।
ਹੈਂ?
ਉਹ ਤਾਂ ਬਹੁਤ ਸਮਝਾਉਂਦੀ ਹੈ ਵਿਚਾਰੀ, ਪਰ ਸਮਝਦਾ ਹੀ ਨਹੀਂ ਹੈਗਾ।
ਬੜਾ ਬੇਲਾਇਕ ਹੈ, ਬੜਾ ਬੇਲਾਇਕ ਹੈ। ਮੈਂ ਕਹਿੰਦਾ ਲੈ ਕੇ ਚੱਲ ਪਈ ਇਹਨੂੰ।
ਹੋਰ ਮੈਂ ਕਹਿੰਦਾ ਪਿੰਡੇ ਲੈ ਚੱਲਦੇ ਆਂ।
ਪਿੰਡ ਲੈ ਚੱਲਦੇ ਆ। ਹੁਣ ਐਂ ਤਾਂ ਨਹੀਂ ਕਟਾਈ ਜਾਂਦੀ ਡੰਗਰਾਂ ਵਾਂਗੂ। ਚੱਲ ਮੇਰਾ ਸਾਲਕਣਾ ਕਰਦਾ ਹੈ, ਕਰੀ ਜਾਵੇ ਯਾਰ, ਇਹਨੂੰ ਜਵਾਕੜੀ ਨੂੰ ਕਿਉਂ ਕੁੱਟਦਾ ਹੈ?
ਜੇ ਰੋਟੀ ਨਾ ਮਿਲੀ ਆਪੇ ਅਕਲ ਟਿਕਾਣੇ ਆਜੂ ਫਿਰ ਤਾਂ।
ਉਹੀ ਗੱਲ ਹੈ।
ਚਲੋ ਚਾਚਾ, ਅੰਦਰ ਬਹਿ ਜਾਂਦੇ ਹਾਂ।
ਕੀ ਅੰਦਰ ਜਾਵਾਂ ਭਾਈ, ਸਾਡਾ ਤਾਂ ਹੁਣ ਜੀ ਨਹੀਂ ਕਰਦਾ ਅੰਦਰ ਜਾਣ ਨੂੰ ਹੈ।
ਕੋਈ ਗੱਲ ਨਹੀਂ ਚਾਚਾ। ਆਉਣਾ ਤਾਂ ਪਊਗਾ।
ਹੁਣ ਕਰੀ ਆ ਉਹ ਮਲੰਗੜਾ?
ਅੰਦਰ ਹੀ ਪਿਆ ਹੈਗਾ।
ਡਕਿਆ ਪਿਆ ਹੋਣਾ, ਮੈਂ ਕਹਿੰਦਾ ਹੁਣ ਵੀ ਦਿਨੇ ਤਾਂ ਪੀ ਲੈਂਦਾਗਾ।
ਮੈਂ ਕਹਿੰਦਾ ਤੂੰ ਐਂ ਕਰ।
ਦਿਨੇ ਪੀਣੋ।
ਦਿਨੇ ਹੀ ਪੀ ਕੇ ਆਇਆ ਸੀ ਵੀਰੇ ਅੱਜ।
ਲੈ ਬੇਟਾ, ਅਸੀਂ ਤਾਂ ਉਰੀ ਖੜੇ ਆ, ਤੂੰ ਐਂ ਕਰ ਆਪਦਾ ਕੱਪੜਾ ਲੀੜਾ ਜਿਹਾ ਚੱਕ, ਚੱਲ ਆਪਾਂ ਤਾਂ ਹੁੰਨੇ ਆ ਤਿੱਤਰ, ਲੋੜ ਹੀ ਨਹੀਂ ਇਹਨਾਂ ਦੇ ਮੂੰਹ ਲੱਗਣ ਦੇ ਮਲੰਗਾ ਦੇ।
ਲੈ ਪ੍ਰੀਤ ਦਾ ਚਾਚਾ ਆ ਗਿਆ, ਮੈਨੂੰ ਲੱਗਦਾ ਸਾਰੀਆਂ ਗੱਲਾਂ ਦੱਸਤੀਆਂ ਪ੍ਰੀਤ ਨੇ ਇਹਨਾਂ ਨੂੰ। ਚੱਲ ਦੇਖਦੀ ਹਾਂ ਜਾ ਕੇ।
ਚਾਚਾ।
ਹੈਂ?
ਆਪਾਂ ਮੰਮੀ ਨਾਲ ਤਾਂ ਇੱਕ ਵਾਰ ਗੱਲ ਕਰ ਲਈਏ ਬਹਿ ਕੇ।
ਕਾਹਨੂੰ ਮੰਮੀ ਤੋਂ ਕੀ ਧਾਰ ਕਢਾਉਣੀ ਆ, ਚੱਲ ਭਾਈ ਚੱਲ।
ਆ ਗਈ ਮਾਸੀ ਵੀ ਲੈ।
ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਸੁਣੀਆਂ ਹੋਈਆਂ ਨੇ ਭਾਈ।
ਸਤਿ ਸ੍ਰੀ ਅਕਾਲ ਪੁੱਤ।
ਮਾੜਾ ਮੋਟਾ ਉਹਨੂੰ ਜਵਾਕ ਨੂੰ ਕੰਟਰੋਲ 'ਚ ਨਹੀਂ ਰੱਖ ਸਕਦੇ, ਕੁੜੀ ਤਾਂ ਲੀਲੀ ਕਰਤੀ ਹੈ।
ਭਾਜੀ ਤੁਸੀਂ ਐਂ ਕਰੋ, ਉਰੇ ਕਾਹਨੂੰ ਖੜੇ ਹੋਗੇ?
ਹੈਂ?
ਅੰਦਰ ਚੱਲੋ, ਉਰੇ ਆਂਢ ਗੁਆਂਢ ਸੁਣੂਗਾ, ਜਲੂਸ ਨਿਕਲਦਾ।
ਅੰਦਰ ਅੰਦਰ ਨਹੀਂ ਅਸੀਂ ਨਹੀਂ ਜਾਣਾ ਹੈਗਾ, ਇਹ ਕੁੜੀ ਦਾ ਤਾਂ ਕੀ ਹਾਲ ਕਰਕੇ ਇਸ ਤੈਨੂੰ ਪੇਕੇ ਲੈ ਕੇ ਆਨੇ ਇਹਦੇ।
ਕੋਈ ਨਾ ਪੁੱਤ, ਇੱਕ ਵਾਰੀ ਅੰਦਰ ਵਗ ਚੱਲੋ, ਆਪਾਂ ਅੰਦਰ ਬਹਿ ਕੇ ਗੱਲ ਕਰਦੇ ਹਾਂ।
ਅੰਦਰ ਕੀ ਸੀਸੇ ਦਾ ਦੇਖਾਂਗੇ, ਕੁੜੀ ਤਾਂ ਕਹਿੰਦੀ ਰੱਜਿਆ ਬੈਠਾ ਹੈ।
ਕੋਈ ਨਾ ਭਾਜੀ, ਕਹੇ ਲੱਗ ਜਾਓ।
ਕਹੇ ਕਿੰਨੇ ਕੁ ਵਾਰ ਲੱਗਿਆ, ਕਿੰਨੇ ਵਾਰ ਉਹਨੂੰ ਸਮਝਾ ਕੇ ਜਦੋਂ ਸਮਝਦੇ ਨਹੀਂ ਹੈਗੇ ਉਹ।
ਪੁੱਤ ਮੈਂ ਬਥੇਰਾ ਸਮਝਾਉਣੀ ਆ, ਕੀ ਪਤਾ ਤੁਹਾਡੇ ਸਮਝਾਏ ਸਮਝ ਜੇ।
ਕਾਹਨੂੰ?
ਕੁਛ ਨੀ ਹੁੰਦਾ।
100 ਵਾਰੀ ਦਾ ਟੈਲੀਫੋਨ ਕਰਤਾ ਭੈਣ ਜੀ ਵੀ ਇਹਨੂੰ ਕੰਪ ਚ ਚਕਾ ਦੋ, ਹੈ ਚਕਾਇਆ ਕੰਪ ਚ, ਮੇਰਾ ਮਰ ਜੂਗਾ, ਮੇਰਾ ਐ ਹੋ ਜੂਗਾ, ਹੁਣ ਸਾਡੀ ਨਹੀਂ ਮਾਰਨ ਲੈ ਰਿਹਾ ਹੈ।
ਕੋਈ ਨਾ ਵੀਰ ਬਣ ਕੇ ਕਹੇ ਲੱਗ ਜਾ, ਅੰਦਰ ਵਗ ਚੱਲ। ਕਿਉਂ ਉਰੇ ਮੇਰਾ ਜਲੂਸ ਕੱਢਿਆਗਾ, ਸਾਰੇ ਸੁਣਦੇ ਨੇ ਪੁੱਤ। ਕਹਿ ਦੇ।
ਹੁੰਦਾ ਕਾਹਨੂੰ ਜਲੂਸ ਨਿਕਲਦਾ ਹੈ।
ਹਾਂ, ਊਂ ਵੀ ਤਾਂ ਜਲੂਸ ਕੱਢੇ ਰੱਖਿਆ ਹੈ।
ਹਾਂ। ਚੱਲ ਨਾ ਕੁੜੀ, ਚਲੋ ਭਈ ਆਪਾਂ ਤਾਂ ਚੱਲਦੇ।
ਚਲੋ ਹੋਰ।
ਨਾ ਨਾ ਭਾਜੀ, ਹੱਥ ਬੰਨਦੇ ਆ ਤੁਹਾਡੇ ਮੂਹਰੇ, ਕਹੇ ਲੱਗ ਜਾ।
ਕੱਪੜੇ ਚੱਕ ਲੈ ਬਈ।
ਚਾਚਾ, ਮੰਮੀ ਦੇ ਕਹਿਣ ਤੇ ਚੱਲ ਇੱਕ ਵਾਰ ਚੱਲ ਪਊ ਅੰਦਰ।
ਅੰਦਰ ਜਾ ਕੇ ਕਰਾਂਗੇ ਕੀ ਭਾਈ, ਮੈਨੂੰ ਐਂ ਤਾਂ ਦੱਸ ਦੇ। ਮੈਥੋਂ ਖੌਂਸੜੇ ਖਾਊਗਾ ਭੈਣ ਜੀ, ਫਿਰ ਤੁਸੀਂ ਗੁੱਸਾ ਕਰੋਗੇ।
ਕੋਈ ਗੱਲ ਨਹੀਂ ਭਾਜੀ, ਲਾ ਦਿਓ, ਸੋਡਾ ਹੀ ਆ, ਉਹ ਕਿਹੜਾ ਕਿਸੇ ਦਾ ਬਗਾਨਾ ਹੈਗਾ।
ਮੰਮੀ ਤਾਂ ਮੈਨੂੰ ਕਹਿੰਦੀ ਸੀ ਨਾਲੇ ਵੀ ਤੂੰ ਪੇਕੇ ਵਗ ਜਾ। ਮੈਨੂੰ ਕਿਹੜਾ ਪਤਾ ਸੀ ਤੁਸੀਂ ਅੱਜ ਆਓਗੇ, ਨਹੀਂ ਮੈਂ ਤਾਂ ਤੁਹਾਨੂੰ ਦੱਸਣਾ ਹੀ ਨਹੀਂ ਸੀਗਾ ਕੁਝ ਵੀ।
ਤੇ ਦੱਸੇ ਬਿਨਾਂ ਹੁਣ ਪਤਾ ਲੱਗਦਾ, ਪਹਿਲਾਂ ਕਿਹੜਾ ਪਤਾ ਨਹੀਂ ਭਈ ਇਹਦੀ ਕਰਤੂਤ ਦਾ ਹੈ। ਹੁਣ ਉਹੀ ਗੱਲ ਹੈ ਤਾਂ ਦਿਨੋਂ ਦਿਨ ਵੱਧ ਹੀ ਜਾਂਦਾ ਹੈਗਾ, ਘਟਦਾ ਤਾਂ ਹੈ ਨਹੀਂ ਇਹ।
ਫਿਰ ਚਾਚਾ, ਤੁਸੀਂ ਵੀ ਕਿੰਨੇ ਕੁ ਵਾਰ ਆਈ ਜਾਈ ਜਾਓਗੇ, ਜਦੋਂ ਸੁਧਰਦਾ ਹੀ ਨਹੀਂ ਹੈਗਾ ਇਹ।
ਭਾਈ ਰੱਖ ਤਾਂ ਸਕਦੇ ਆ ਤੈਨੂੰ, ਉੱਥੇ ਨਹੀਂ ਆਇਆ ਜਾਊਗਾ ਉਰੇ ਹੈ।
ਉੱਥੇ ਕਿਹੜਾ ਕੁਛ ਇੰਨੀ ਸਾਰੀ ਰੋਟੀ ਪਾਣੀ ਮਿਲੂ, ਅਸੀਂ ਕਿਹੜਾ ਐ ਕਹਿੰਦੇ ਵੀ ਅਸੀਂ ਰੱਖਦੇ ਨਹੀਂ ਹੈਗੇ ਬਾਈ।
ਉਹ ਤਾਂ ਮੈਨੂੰ ਪਤਾ ਪੁੱਤ ਵੀ ਤੁਸੀਂ ਬਹੁਤ ਮੋਹ ਕਰਦੇ ਹੋ ਪ੍ਰੀਤ ਦਾ, ਤੁਸੀਂ ਕਿਹੜਾ ਸਾਰੀ ਉਮਰ ਬਿਠਾ ਲਓਗੇ ਭਾਜੀ ਨਾਲੇ ਉਹਨੂੰ।
ਕੀ ਗੱਲ ਭਾਈ, ਸਾਰੀ ਉਮਰ ਕਾਹਤੋਂ ਨਹੀਂ ਬਿਠਾ ਸਕਦੇ? ਕੀ ਗੱਲ, ਸਾਡੇ ਕੀ ਦਾਣੇ ਮੁਕਾ ਦੂਗੀ ਇਹ, ਹੈ ਕਿ ਰਾਤ ਨੂੰ ਉੱਠ ਉੱਠ ਖਾਂਦੀ ਐ ਇਹ? ਅਸੀਂ ਤਾਂ ਸਾਰੀ ਉਮਰ ਹੀ ਰੱਖ ਲਾਂਗੇ ਇਹੀ ਆ ਕੁੱਟ ਕਟਾਪੇ ਤੋਂ ਤਾਂ।
ਚਾਚਾ, ਚਲੋ ਇੱਕ ਵਾਰ ਬਹਿ ਕੇ ਗੱਲ ਕਰ ਲੈਂਦੇ ਆਪਾਂ।
ਚੱਲ ਭਾਈ।
ਹਾਂ, ਇੱਕ ਵਾਰ ਜੇ ਸਮਝੂ ਸਮਝੂ, ਨਹੀਂ ਫਿਰ ਲੈ ਜਾਂਗੇ।
ਆ ਜਾਓ, ਅੰਦਰ ਆ ਜਾਓ।
ਬਲੇਡ ਵਧਾਊ ਮੇਰਾ ਸਾਲ।
ਹਾਏ ਮਰ ਗਿਆ ਜਮੀ ਮੈਂ ਤਾਂ ਸੱਚੀ, ਸਿਰ ਫਟੀ ਜਾਂਦਾ। ਜਿਹੜੀ ਗੱਲ ਕਰਨੀ ਹੈ ਛੇਤੀ ਕਰੋ।
ਮਰਿਆ ਤਾਂ ਹੈ ਨਹੀਂ ਮੇਰਾ ਸਾਲਕਣਾ, ਜੇ ਮਰਿਆ ਹੁੰਦਾ ਪਰਾਂ ਸਾਡਾ ਖਹਿੜਾ ਛੁੱਟ ਜੇ ਤੇਰੇ ਨਾਲੋਂ। ਹੈਂ, ਅੱਜ ਤਾਂ ਫਸ ਗਏ।
ਉਦੋਂ ਘੱਟ ਝੁਲਸ ਲਿਆ ਕਰ ਭਾਈ, ਹੁਣ ਤੇਰਾ ਸਿਰ ਫਟਣ ਲੱਗ ਰਿਹਾ ਉਰੇ।
ਅਸੀਂ ਤਾਂ ਲੈ ਕੇ ਜਾਂਦੇ ਆ ਭਾਈ, ਹੁਣ ਕੋਈ ਗੱਲ ਨਹੀਂ ਸੁਣਨੀ ਤੁਹਾਡੀ।
ਪਰ ਚਾਚਾ, ਇਹ ਚ ਦੱਸਣ ਵਾਲੀ ਕੀ ਗੱਲ ਹੈ, ਲੈ ਜਾਓ। ਮੈਂ ਤਾਂ ਤੈਨੂੰ ਕਹਿਣਾ ਵੀ ਭਾਈ ਸਮਾਂ ਲੈ ਜਾਓ, ਮੇਰੇ ਘਰੋਂ ਕੁੱਤ ਕਲੇਸ਼ ਨਿਬੜੇ, ਕਲੇਸ਼ ਨਹੀਂ ਝੱਲਿਆ ਜਾਂਦਾ।
ਹੈ ਸ਼ਰਮ, ਹੈ ਸ਼ਰਮ ਮੇਰੇ ਸਾਲਕਣਾ, ਹਜੇ ਮਾਂ ਬਿਠਾਉਂਦੀ ਐ, ਕੀ ਬੈਠਣ ਜੋਗੇ ਆ ਆਪਾਂ, ਹੈ?
ਬਾਈ ਗਲਤੀ ਮੰਨਣ ਦੀ ਬਜਾਏ ਤੂੰ ਹਜੇ ਉੱਪਰ ਦੀ ਐਂ ਕਹੀ ਜਾਂਦਾ ਲੈ ਜਾਓ, ਮਾੜੀ ਮੋਟੀ ਸ਼ਰਮ ਤਾਂ ਕਰ ਲੈ।
ਇਹਨੂੰ ਕਾਹਨੂੰ ਸ਼ਰਮ ਆ ਭਾਈ ਕੋਈ?
ਹੈ ਨਹੀਂ, ਪਿਓ ਨਹੀਂ ਹੈਗਾ ਨਾ ਸਿਰ ਤੇ, ਪਿਓ ਦਾ ਜੇ ਤਾਂ ਜੂਤ ਫੇਰਿਆ ਹੁੰਦਾ ਫਿਰ ਕਾਹਨੂੰ ਨਸ਼ੇ ਤੇ ਲੱਗਦਾ।
ਚਾਚਾ, ਨਸ਼ਾ ਕਰਨ ਨੂੰ ਦੱਸ ਮੈਂ ਚਿੱਟਾ ਲਾਉਣਾ? ਹੁਣ ਮੇਰੀ ਗੱਲ ਸੁਣ, ਤੂੰ ਪੀਂਦਾ ਨਹੀਂ?
ਅਸੀਂ ਤਾਂ ਨੇਮ ਧਰਮੀ ਆ ਮੇਰਾ ਸਾਲਕਣਿਆ, ਤੂੰ ਫਸ ਗਿਆ ਸਾਨੂੰ ਤਾਂ, ਹੈਂ? ਤੇਰੇ 'ਚ ਅਸੀਂ ਫਸ ਗਏ, ਦੱਸ ਕਿੱਧਰ ਜਾਈਏ ਅਸੀਂ?
ਅੱਜ ਪੀਤੀ ਐ, ਪੀ ਲਈ, ਮੈਂ ਤਾਂ ਆਪ ਪਛਤਾਉਣਾ, ਹੁਣ ਸਿਰ ਫਟਣ ਲੱਗ ਰਿਹਾ, ਪਛਤਾਉਣਾ ਪੀ ਕੇ।
ਜੇ ਤੇਰਾ ਪਹਿਲਾਂ ਪਤਾ ਹੁੰਦਾ ਅਸੀਂ ਕਦੇ ਕੁੜੀ ਨਾ ਵਿਆਹੁੰਦੇ ਤੇਰੇ ਨਾਲ। ਤੇਰਾ ਮਲੰਗ ਦਾ ਬਾਈ ਇਹ ਬੇੜਾ ਉਹਦਾ ਵਿਚੋਲੇ ਦਾ, ਮੇਰੇ ਸਾਲਕਣੇ ਦਾ, ਝੂਠ ਤੂਫਾਨ ਮਾਰੇ ਜਿਹੜੇ ਨੇ।
ਦੇਖ ਚਾਚਾ, ਪੁੱਠਾ ਸਿੱਧਾ ਬੋਲਣ ਦੀ ਲੋੜ ਨਹੀਂ। ਆ ਬੈਠੀ ਆਪਦੀ ਨੂੰ ਲੈ ਜਾਓ ਫਿਰ, ਜੇ ਤੁਹਾਨੂੰ ਇੰਨਾ ਬੁਰਾ ਲੱਗਦਾ ਲੈ ਜਾਓ।
ਅਸੀਂ ਤਾਂ ਲਿਆਨੇ ਆ ਭਾਈ, ਤੇਰੀ ਮਾਂ ਨੂੰ ਪੁੱਛ, ਇਹਨੇ ਬਿਠਾਏ ਆ।
ਹਾਂ ਦੱਸ, ਕੀ ਕਰਾਉਣਾ ਤੈਂ?
ਕੀ ਦੱਸਾਂ ਭਾਈ?
ਕੀ ਕਰਾਉਣਾ ਹੈ?
ਆਹੋ, ਤੈਨੂੰ ਤਾਂ ਤੋਰ ਕੇ ਸਰ ਜੂਗਾ, ਮੈਨੂੰ ਨਹੀਂ ਸਰਦਾ ਭਾਈ ਇਹਦੇ ਬਿਨਾਂ।
ਲੈ, ਸਰਦਾ ਨੀ ਤੈਨੂੰ।
ਕੀ ਕਰਾਉਣਾ?
ਹਾਂ ਫਿਰ ਜਦੋਂ ਮੇਰੇ ਨਾਲ ਨਹੀਂ ਕੱਟਦੀ, ਮੇਰੇ ਨਾਲ ਨਹੀਂ ਖੁਸ਼, ਤੂੰ ਦੱਸ ਇਹ ਤੋਂ ਕੀ ਮੰਗੇਂਗੀ?
ਨਾ ਕੱਟਣ ਨੂੰ ਕੀ ਕਹਿਤਾ ਭਾਈ, ਮੈਨੂੰ ਐਂ ਦੱਸ ਤੂੰ, ਹੈਂ? ਕੀ ਰੋਟੀ ਪਾਣੀ ਨਹੀਂ ਮਿਲਦਾ ਤੈਨੂੰ?
ਜਮਾ ਨਹੀਂ ਮਿਲਦਾ।
ਕਿਉਂ ਨਹੀਂ ਮਿਲਦਾ?
ਤੜਕੀ ਦਾ ਭੁੱਖਾ ਬੈਠੇ ਆ।
ਭੁੱਖਾ ਕਿਉਂ? ਰੱਜਿਆ ਤਾਂ ਬੋਤਲ ਨਾਲ ਬੈਠਾ ਤੂੰ, ਹੈਂ? ਭੁੱਖਾ ਕਿਹੜੇ ਪਾਸਿਓਂ ਆ, ਮੈਨੂੰ ਐਂ ਦੱਸ।
ਨਾ ਪੀਣ ਨੂੰ ਚਾਚਾ ਫਿਰ ਮੈਂ ਕਿਹੜਾ ਕਿਸੇ ਦੀ ਪੀਣਾ, ਆਪਦੀ ਪੀਤੀ ਐ, ਹੈਂ? ਆਪਦੇ ਯਾਰ ਦੋਸਤ ਦੇ ਸ਼ਗਨ ਤੇ ਪੀਤੀ ਐ। ਤੁਸੀਂ ਤਾਂ ਐਵੇਂ ਹੀ ਸਿਰ ਚੜ੍ਹੀ ਜਾਂਦੇ ਹੋ। ਮਾੜੀ ਜਿਹੀ ਗਲਤੀ ਆ, ਉਸ ਨੂੰ ਕਿੱਡੀ ਗੱਲ ਬਣਾਤੀ। ਮੈਨੂੰ ਇਹ ਨਹੀਂ ਸਮਝ ਆਉਂਦੀ, ਇਹਨੇ ਬਲਾ ਮਿੰਟਾਂ ਚ ਲਿਆ ਤੁਹਾਨੂੰ।
ਨਾ ਇਹ ਮਾੜੀ ਜਿਹੀ ਗਲਤੀ ਹੈ ਭਾਈ, ਕੁੱਟ-ਕੁੱਟ ਕੇ ਤਾਂ ਤੈਂ ਜਵਾਖੜੀ ਨੀਲੀ ਕਰਤੀ ਹੈ। ਬਾਕੀ ਰਹੀ ਗੱਲ ਤੂੰ ਆਪਦੀ ਪੀ ਆ, ਫਿਰ ਸਾਨੂੰ ਕੀ ਹੈ? ਤੂੰ ਕੁੜੀ ਨੂੰ ਕੁੱਟਣ ਦਾ ਕੀ ਫਰਜ਼ ਬਣਦਾ ਭਾਈ ਤੇਰਾ, ਹੈ? ਨਾਲੇ ਇਹਨੇ ਨਹੀਂ ਭਾਈ ਸਾਨੂੰ ਬੁਲਾਇਆ, ਅਸੀਂ ਤਾਂ ਆਪ ਆਏ ਆ, ਕੁਦਰਤੋਂ ਆ ਗਏ ਤੀ। ਸਾਨੂੰ ਕੀ ਪਤਾ ਸੀ ਤੂੰ ਅੱਗੇ ਆਹ ਕੁਛ ਕਰੀ ਬੈਠਾ ਹੈਗਾ, ਹੈ?
ਠੀਕ ਆ ਫਿਰ ਚਾਚਾ, ਹੁਣ ਦੇਖ ਬਾਹਲਾ ਤਾਂ ਬੋਲਣ ਦਾ ਫਾਇਦਾ ਨਹੀਂ, ਨਾ ਕੋਈ ਗੱਲਾਂ ਕਰਨ ਦਾ ਫਾਇਦਾ। ਜੇ ਤਾਂ ਲੈ ਕੇ ਜਾਣੀ ਆ ਤਾਂ ਲੈ ਜਾਓ, ਜੇ ਛੱਡ ਕੇ ਜਾਣੀ ਆ ਤਾਂ ਛੱਡ ਜਾਓ, ਪਰ ਇਹਨੂੰ ਇਹ ਗੱਲ ਸਮਝਾ ਦੇ ਵੀ ਭਾਈ ਮੈਂ ਜਦੋਂ ਮਰਜ਼ੀ ਆਵਾਂ, ਚਾਹ ਪਾਣੀ ਦਾ ਪੁੱਛਣ ਦਾ ਫਰਜ਼ ਬਣਦਾ, ਰੋਟੀ ਟੁੱਕ ਪੁੱਛਣ ਦਾ ਫਰਜ਼ ਬਣਦਾ। ਇਹ ਨਹੀਂ ਰੋਟੀ ਦਊ ਮੈਨੂੰ, ਹੋਰ ਕੌਣ ਦਊ?
ਤੇਰੇ ਲੱਛਣ ਨਹੀਂ ਭਾਈ ਰੋਟੀ ਦੇਊਗੀ ਹੈ, ਜੇ ਨਾ ਦਿੰਦੀ ਹੋਵੇ ਮੈਂ ਆਪ ਕਹਾਂ ਆਪਦੀ ਨੂੰ ਝਿੜਕਾਂ। ਤੂੰ ਤਾਂ ਸਰਦਾਰਾਂ ਵਾਂਗੂ ਖਾਵੇਂ, ਤੇਰੀ ਆ ਹੈ ਹੀ ਨਹੀਂ ਤੇਰੇ ਲੱਛਣ ਤੇਰੇ ਖਾਣ ਦੇ ਬੰਦਿਆਂ ਵਾਂਗੂ।
ਫਿਰ ਅੱਜ ਨਹੀਂ ਦਿੱਤੀ। ਫਿਰ ਅੱਜ ਨਹੀਂ ਦਿੱਤੀ ਰੋਟੀ, ਅੱਜ ਆ ਕੇ ਮੈਂ ਇਹਨੂੰ ਕੁਛ ਕਹੀ ਨਹੀਂ, ਨੇਮ ਹੀ ਆ। ਜੇ ਮੈਂ ਇਹਨੂੰ ਹੋਰ ਕੋਈ ਗੱਲ ਕਹੀ ਹੋਵੇ, ਮਾਂ ਮੈਨੂੰ ਪਾਣੀ ਦੀ ਘੁੱਟ ਦੇ ਦੇ, ਰੋਟੀ ਦੇ ਦੇ, ਪੁੱਠਾ ਬੋਲੀ ਤਾਂ ਮੇਰੇ ਤੋਂ ਆਹ ਕੁਛ ਹੋ ਗਿਆ।
ਨਾ ਮੇਰੀ ਗੱਲ ਸੁਣ ਲੈ ਓਏ, ਮੇਰੀ ਐਡੀ ਉਮਰ ਹੋ ਗਈ, ਆ ਨੀਲ ਪਾਇਆ ਪਿਆ ਕੁੜੀ ਦੇ, ਆ ਕਿਵੇਂ ਪੈ ਗਿਆ ਓਏ?
ਫਿਰ ਮੈਂ ਕਹਿਣਾ ਵੀ ਮੈਂ ਤਾਂ ਕਿਹਾ ਵੀ ਹਾਂ ਭਾਈ ਵੱਜਿਆ ਮੇਰੇ ਤੋਂ।
ਹਾਂ ਫਿਰ ਕਿਉਂ ਮਾਰਿਆ ਭਾਈ ਤੈਂ? ਕੀ ਗੱਲ ਆ? ਹੈਂ, ਕੁੱਟਣ ਵਾਸਤੇ ਵਹੀ ਆ ਸੀ ਤੈਨੂੰ?
ਦੱਸ ਤਾਂ ਦਿੱਤਾ ਚਾਚਾ, ਤੂੰ ਤਾਂ ਹੁਣੋਂ ਹੀ ਗੱਲ ਵਧਾਈ ਜਾਂਦਾ।
ਗੱਲ ਵਧਾਈ ਇਹਨਾਂ ਨਾਲੇ ਹੋਰ, ਜੇ ਮੇਰੇ ਵੱਸ ਚ ਹੋਵੇ ਭੈਣ ਜੀ, ਮੈਂ ਤਾਂ ਇਹਨੂੰ ਕਣਕ ਵਾਲ ਚਕਾਦਾ ਮੇਰੇ ਸਾਲਕਣੇ ਨੂੰ।
ਚੱਲ ਛੱਡ ਯਾਰ ਗੱਲਾਂ, ਤੂੰ ਲੈ ਜਾ ਚਾਚਾ, ਜਾ ਵਗ ਜਾਏ। ਜਾਣਾ ਤੂੰ ਵਗ ਜਾ।
ਐ ਕਿਵੇਂ ਲੈ ਜਾ?
ਚੱਲ ਭਾਈ ਕੁੜੀਏ ਖੜੀ ਹੋ।
ਨਾ ਨਾ ਭਾਈ ਸਾਹਿਬ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣ ਲਓ ਬਾਈ ਕੇ, ਤੁਸੀਂ ਜਮੇ ਨਹੀਂ ਜਾਣਾ ਹੈਗਾ ਲੈ ਕੇ ਇਹਨੂੰ।
ਸੁਣਨੇ ਲੈ ਰਹੇ ਆ ਜੀ।
ਦੇਖੋ ਘਰ ਇਸੇ ਦਾ ਹੀ ਆ, ਕਿਸੇ ਦਾ ਨਹੀਂ ਹੈਗਾ।
ਘਰ ਤਾਂ ਇਹਦਾ ਹੀ ਜੀ ਸਰਦਾਰ ਦਾ, ਇਹਦਾ ਕਾਹਨੂੰ ਹੈ?
ਦੂਜੀ ਗੱਲ, ਦੂਜੀ ਗੱਲ, ਖੜ ਜਾ ਮੁੰਡਿਆ, ਤੂੰ ਮੇਰੀ ਗੱਲ ਸੁਣ ਲੈ, ਮੈਨੂੰ ਗੱਲ ਕਰ ਲੈਣ ਦੇ।
ਤੂੰ ਕਰ ਲੈ ਮਿਣ ਮਿਣ, ਮੇਰੀ ਸੁਣ, ਤੂੰ ਕਰ ਲਈ ਜਿਹੜੀਆਂ ਕਰਨੀਆਂ ਨੇ, ਤੂੰ ਜਿਹੜੀ ਮਿਣ ਮਿਣ ਕਰ ਲੈ ਕਰਨੀ ਐ।
ਕਰਨੀਆਂ ਨੇ।
ਇੱਕ ਗੱਲ ਕਹਿਣਾ, ਜੇ ਉਰੇ ਰਹਿਣਾ ਹੈ, ਤਾਂ ਡੰਡੇ ਵਾਂਗੂ ਸਿੱਧਾ ਰਹਿਣਾ ਪਊ, ਨਹੀਂ ਆਪਦਾ ਭਾਈ ਜਾਂਦੀ ਵੜ।
ਨਾ ਕੋਈ ਲੋੜ ਨਹੀਂ ਭਾਈ, ਨਾ ਡੰਡੇ ਵਾਂਗੂ ਸਾਡੀ ਤਾਂ ਰਹਿੰਦੀ ਨਹੀਂ।
ਰਹਿਣ ਨੂੰ ਇਹ ਤੈਨੂੰ ਕਿਧਰੇ ਨਹੀਂ ਕੁਛ ਕਹਿੰਦੀ ਹੈਗੀ। ਭਾਈ ਸਾਹਿਬ,
ਕਿਉਂ ਮਾਸੀ, ਹੈਗਾ ਹੁਣ ਕੁਝ ਬੋਲਣ ਨੂੰ? ਕਿਵੇਂ ਗਿਆ ਉੱਠ ਕੇ?
ਤੁਸੀਂ ਉਹ ਤੋਂ ਕੀ ਲੈਣਾ ਭਾਈ ਸਾਹਿਬ, ਮੈਂ ਆਪੇ ਸਮਝਾ ਲੂੰ ਉਹਨੂੰ ਤਾਂ।
ਪਹਿਲਾਂ ਬਥੇਰੇ ਵਾਰ ਸਮਝਾਇਆ, ਉਹ ਤਾਂ ਸਮਝ ਨਹੀਂ ਹੈਗਾ।
ਪਰ ਦੇਖੋ ਤੁਸੀਂ ਇਹਨੂੰ ਨਾ ਲੈ ਕੇ ਜਾਇਓ, ਮੇਰਾ ਇਹਦੇ ਬਿਨਾਂ ਜਮਾਂ ਜੀ ਨਹੀਂ ਲੱਗਦਾ ਮੇਰੇ ਮੰਮੀ ਨਾਲ।
ਕੱਲ ਨੂੰ ਇਹਦੀ ਲੱਤ ਬਾਂਹ ਤੋੜਤੀ ਭੈਣ ਜੀ, ਕੌਣ ਜ਼ਿੰਮੇਵਾਰ ਹੈ ਮੈਨੂੰ ਐ ਦੱਸੋ।
ਮੈਂ ਬੈਠੀ ਆ।
ਤੁਹਾਡਾ ਬੈਠਿਆਂ ਦਾ ਭੈਣ ਜੀ ਕੀ ਬਣਦਾ ਹੈ? ਤੁਹਾਡੀ ਚੱਲਦੀ ਤਾਂ ਹੈ ਨਹੀਂ ਹੈ, ਚੱਲਦੀ ਨਾ ਸਾਡੀ ਕੁੜੀ ਦੀ ਚੱਲੇ, ਚੱਲਦੀ ਤਾਂ ਤੁਹਾਡੇ ਮੁੰਡੇ ਦੀ ਹੈ। ਅਸੀਂ ਤਾਂ ਲੈ ਕੇ ਜਾਵਾਂਗੇ, ਇੱਥੇ ਗੱਲ ਨਿਬੜਦੀ ਹੈ ਜੀ, ਹੋਰ ਗੱਲੇ ਨਹੀਂ ਨਿਬੜਦੀ।
ਨਾ ਨਾ ਭਾਈ ਸਾਹਿਬ, ਦੇਖੋ ਮੇਰੀ ਗਾਰੰਟੀ ਆ, ਜੇ ਅੱਜ ਤੋਂ ਬਾਅਦ ਕੁਝ ਵੀ ਕਿਹਾ ਇਹਨੂੰ ਤਾਂ ਮੈਂ ਆਪ ਜ਼ਿੰਮੇਵਾਰੀ ਲੈਣੀ ਆ।
ਦੇਖੋ ਮੈਂ ਤਾਂ ਜੀ ਕੁੜੀ ਨੂੰ ਪੁੱਛੂਗਾ, ਕਿਉਂ ਬੇਟਾ ਬੋਲ ਭਾਈ, ਜਾਣਾ ਤੈਂ ਕਿ ਰਹਿਣਾ ਹੈ?
ਚਾਚਾ, ਜਦੋਂ ਮੰਮੀ ਕਹੀ ਜਾਂਦੀ ਆ ਇੱਕ ਵਾਰੀ ਵੇਖ ਲੈਨੇ ਆ, ਕੀ ਪਤਾ ਸਮਝ ਹੀ ਜਾਵੇ। ਨਾਲੇ ਹੁਣ ਨਾ ਉਹ ਦਾਰੂ ਪੀ ਫਿਰਦਾ, ਉਹਨੂੰ ਸਮਝਾਉਣ ਦਾ ਕੋਈ ਫਾਇਦਾ ਨਹੀਂ ਤੇ ਨਾ ਹੀ ਉਹਨੂੰ ਸਮਝ ਲੱਗਣੀ ਆ ਹੁਣ।
ਦੇਖ
ਪਹਿਲਾਂ ਵੀ ਕਿੰਨੇ ਵਾਰ ਤਾਂ ਦੇਖਿਆ, ਕਿਹੜਾ ਸਮਝਦਾ ਉਹ।
ਪੁੱਤ ਮੈਂ ਆਪ ਜ਼ਿੰਮੇਵਾਰੀ ਲੈਣੀ ਆ, ਜੇ ਕੱਲ ਨੂੰ ਇਹਦੇ ਤੇ ਹੱਥ ਚੱਕੂਗਾ ਤਾਂ ਮੈਂ ਉਹਦੀਆਂ ਬਰਾਬਰ ਲੱਤਾਂ ਤੋੜ ਦੂੰ, ਦੋਨੇ ਲੱਤਾਂ ਤੋੜ ਕੇ ਉਹਨੂੰ ਮੰਜੇ ਤੇ ਬਿਠਾਉਣਾ ਮਨਜ਼ੂਰ ਪੁੱਤ।
ਗੱਲਾਂ ਹੀ ਨੇ ਤੁਹਾਡੀਆਂ ਤਾਂ ਹੀ, ਆਈ ਵਾਰ ਤਾਂ ਜ਼ਿੰਮੇਵਾਰੀ ਲੈਂਦੇ ਹੋ, ਆਈ ਵਾਰ ਨਹੀਂ ਤੁਹਾਡੇ ਤੋਂ ਕੁਛ ਹੁੰਦਾ ਹੈਗਾ।
ਚੱਲ ਤੁਸੀਂ ਆਹ ਵਾਰ ਤਾਂ ਦੇਖ ਲਓ ਪੁੱਤ ਬਣ ਕੇ।
ਚੱਲ ਦੇਖ ਲੈਨੇ ਆ ਭਾਈ, ਜਿੱਥੇ ਇੰਨੇ ਵਾਰ ਕੇਰਾਂ ਹੋਰ ਸਹੀ। ਕਿਉਂ ਪੁੱਤ?
ਚੱਲ।
ਹੋਰ ਚਾਚਾ।
ਦੇਖ ਲੈਂਦੇ ਆ, ਹੋਰ ਹੱਲ ਵੀ ਕੀ ਹੈ? ਨਾਲ ਕਿੰਨਾ ਟਾਈਮ ਮੈਂ ਉੱਥੇ ਬੈਠੀ ਰਹੂੰਗੀ? ਆਖਰਕਾਰ ਮੁੜ ਕੇ ਤਾਂ ਮੈਨੂੰ ਇੱਥੇ ਹੀ ਆਉਣਾ ਪਊਗਾ।
ਐ ਨਾ ਭਾਈ ਤੂੰ ਸੋਚ ਵੀ ਕਿਵੇਂ ਬੈਠੀ ਰਹੂੰਗੀ। ਕੀ ਗੱਲ ਭਾਈ, ਤੈਨੂੰ ਕੀ ਮਿਲਦਾ ਨਹੀਂ ਕੁਛ ਉੱਥੇ? ਰੋਟੀ ਪਾਣੀ ਨਹੀਂ ਪੱਕਦਾ ਆਪਣੇ?
ਤੇਰੀ ਘਰ ਆ ਘਰ ਉੱਥੇ ਵੀ।
ਚਾਚਾ, ਗੱਲ ਮਿਲਣ ਦੀ ਥੋੜੀ ਹੁੰਦੀ ਆ। ਵਿਆਹ ਤੋਂ ਬਾਅਦ ਕੁੜੀਆਂ ਦਾ ਸਾਰਾ ਕੁਝ ਉਹਦੇ ਸਹੁਰੇ ਹੁੰਦੇ ਨੇ। ਇਹ ਤੇ ਨਾਲ ਕਹਿਣ ਦੀਆਂ ਗੱਲਾਂ ਹੀ ਹੁੰਦੀਆਂ ਵੀ ਪੇਕੇ ਘਰ ਰਹਿ ਲੂਗੀ। ਪੇਕੇ ਘਰ ਤਾਂ ਕੁੜੀ ਸਿਰ ਤੇ ਬੋਝ ਹੀ ਹੁੰਦੀ ਆ। ਨਾਲੇ ਪੇਕੇ ਘਰ ਤਾਂ ਕੁੜੀ ਸਿਰ ਤੇ ਬੋਝ ਹੀ ਹੁੰਦੀ ਆ ਚਾਚਾ।
ਕਾਹਨੂੰ ਬੋਝ ਹੁੰਦੀ ਹੈ ਭਾਈ ਯਾਰ, ਮੈਂ ਉਹੀ ਗੱਲ ਆ, ਮੈਨੂੰ ਬੋਝ ਨਹੀਂ ਲੱਗਦਾ, ਪਰ ਮੈਂ ਤੈਨੂੰ ਆ ਨਰਕ 'ਚ ਨਹੀਂ ਰੱਖ ਸਕਦਾ, ਮੈਂ ਤੈਨੂੰ ਸਿੱਧੀ ਗੱਲ ਦੱਸਾਂ। ਚੱਲ ਭਾਈ, ਮੈਂ ਤੇਰੇ ਕਹਿਣ ਤੇ ਇੱਕ ਵਾਰੀ ਭਾਈ ਅਸੀਂ ਮੁੜ ਜਾਂਦੇ ਆ, ਨਹੀਂ ਮੈਂ ਤਾਂ ਤੈਨੂੰ ਲੈ ਕੇ ਜਾਊਂਗਾ ਇਦੂ ਬਾਅਦ ਤਾਂ।
ਚਾਚਾ ਜੀ, ਉਹਨੇ ਹੁਣ ਕੰਜਰ ਕਲੇਸ਼ ਕੀਤਾ ਨਾ, ਤਾਂ ਮੈਂ ਤੈਨੂੰ ਆਪ ਫੋਨ ਕਰੂੰਗੀ ਖੁਦ, ਫਿਰ ਤੂੰ ਕਿਵੇਂ ਮਰਜ਼ੀ ਕਰ ਲਈ।
ਨਾ ਹੁਣ ਮੈਂ ਤਾਂ ਤੇਰੇ ਤੇ ਵੀ ਨਹੀਂ ਯਕੀਨ ਕਰਦਾ, ਫੋਨ ਕਰੀ ਨਾ ਕਰੀ, ਮੈਂ ਤਾਂ ਆਪ ਵਿੜਕ ਲੈ ਕੇ ਜਾਊਂਗਾ ਭਾਈ, ਮੈਂ ਤਾਂ ਗੇੜਾ ਮਾਰੂੰਗਾ।
ਕੋਈ ਗੱਲ ਨਹੀਂ ਭਾਈ ਸਾਹਿਬ, ਤੁਸੀਂ ਗੇੜਾ ਮਾਰ ਜਿਓ।
ਚਲੋ ਤੁਸੀਂ ਬੈਠੋ, ਮੈਂ ਚਾਹ ਬਣਾ ਕੇ ਲਿਆਉਂਦੀ ਹਾਂ ਤੁਹਾਡੇ ਲਈ।
ਬਣਾ ਲਿਆ ਪੁੱਤ, ਜੀ ਤਾਂ ਕਰਦਾ ਨਹੀਂ ਪੀਣ ਨੂੰ।
ਹਾਏ ਮੈਂ ਮਰ ਜਾ, ਸਾਰਾ ਹੀ ਹੱਥ ਮਰੋੜਤਾ। ਦੱਸ ਕਿਵੇਂ ਭਾਂਡੇ ਧੋਵਾਂ ਹੁਣ?
ਪ੍ਰੀਤ ਪੁੱਤ।
ਹਾਂਜੀ ਮੰਮੀ।
ਧੀਏ, ਕੀ ਕਰੀ ਜਾਂਦੀ ਆ? ਭਾਂਡੇ ਮੈਂ ਮਾਂਜ ਦਿੰਦੀ ਆ ਪੁੱਤ।
ਕੋਈ ਨਾ ਮੰਮੀ, ਮੈਂ ਮਾਂਜੀ ਜਾਂਦੀ ਹਾਂ ਹੌਲੀ ਹੌਲੀ।
ਨਾ ਨਾ, ਕੋਈ ਨਾ ਪੁੱਤ, ਮੈਂ ਮਾਂਜ ਦਿੰਦੀ ਆ, ਕੋਈ ਨਾ, ਤੂੰ ਰਹਿਣ ਦੇ ਭਾਂਡਿਆਂ ਨੂੰ, ਮੈਨੂੰ ਪਤਾ ਤੇਰੀ ਬਾਂਹ ਦੁਖਦੀ ਹੈਗੀ।
ਉਹ ਤਾਂ ਮੰਮੀ ਲੜਾਈ ਵੇਲੇ ਉਹਨੇ ਮੋਸਤੀ ਸੱਚੀ।
ਕੁੱਤਾ ਕਿਸੇ ਜਹਾਨ ਦਾ ਸੱਚੀ।
ਮੈਨੂੰ ਲੱਗਦਾ ਉਹ ਕਾਨਾ ਕੂਨਾ ਪੈ ਗਿਆ ਉਰੇ ਆ, ਉਰੇ ਬਾਹਲੀ ਚੀਜ਼ ਪੈਂਦੀ ਹੈਗੀ।
ਕੋਈ ਨਾ ਪੁੱਤ, ਮਸਲਾ ਲਾਂਗੇ ਕਿਸੇ ਤੋਂ, ਕੋਈ ਨਾ ਬੁਲਾ ਕੇ। ਤੂੰ ਮੈਨੂੰ ਐ ਦੱਸ, ਇਹਦਾ ਕੀ ਕਰਾਂ ਮੈਂ ਕੁੱਤੇ ਦਾ? ਇਹ ਤਾਂ ਕਿਸੇ ਜਹਾਨ ਦਾ ਕਹਣਾ, ਮੈਨੂੰ ਜਮੀ ਸਰਾਪ ਹੀ ਲੱਗ ਗਿਆ।
ਹੁਣ ਮੰਮੀ ਕੁੱਤੇ ਨਾਲ ਕੁੱਤੇ ਤਾਂ ਹੋਇਆ ਨਹੀਂ ਜਾਂਦਾ, ਹੁਣ ਆਪਾਂ ਕੀ ਕਰੀਏ? ਇਹ ਚੀਜ਼ ਦਾ ਤਾਂ ਕੋਈ ਹੱਲ ਵੀ ਨਹੀਂ। ਜਦੋਂ ਇਹਦਾ ਨਸ਼ਾ ਨੁਸ਼ਾ ਉਤਰਿਆ ਨਾ, ਇਹਨੂੰ ਪਿਆਰ ਨਾਲ ਸਮਝਾ ਕੇ ਦੇਖ ਲਿਓ ਜੇ ਸਮਝਦਾ।
ਪੁੱਤ, ਪਿਆਰ ਨਾਲ ਤਾਂ ਇਹ ਸਮਝਦਾ ਨਹੀਂ। ਮੈਂ ਤਾਂ ਐਂ ਕਹਿੰਦੀ ਆ ਧੀਏ, ਤੂੰ ਵੀ ਕਹਿੰਦਾ ਇਹਦੇ ਬਰਾਬਰ ਇਹ ਹੱਥ ਚੱਕ ਲਿਆ ਕਰ, ਇਹ ਲੋਟੇ ਫੇਰ ਆਊਗਾ।
ਨਹੀਂ ਮੰਮੀ, ਜੇ ਉਹ ਮੇਰੇ ਤੇ ਹੱਥ ਚੱਕਦਾ ਇਹਦਾ ਮਤਲਬ ਇਹ ਥੋੜੀ ਆ ਵੀ ਮੈਂ ਉਹਦੇ ਬਰਾਬਰ ਹੱਥ ਚੱਕਾਂ। ਇਹ ਕਿੱਧਰ ਦੀ ਗੱਲ ਹੈਗੀ?
ਪੁੱਤ ਗੱਲ ਨਹੀਂ, ਫਿਰ ਇਹਨੇ ਐ ਤਾਂ ਟਿਕਣਾ ਨਹੀਂ ਹੈਗਾ ਨਾ ਇਹ ਲੋਟ ਆਵੇ। ਜੇ ਤੂੰ ਬਰਾਬਰ ਚੱਕੇਗੀ, ਦੋ ਚਾਰ ਡੰਡੇ ਮਾਰੇਗੀ ਨਾ, ਇਹਦੇ ਲੱਤਾਂ ਤੋੜ ਕੇ ਇਹਨੂੰ ਮੰਜੇ ਤੇ ਬਿਠਾਵੇਂਗੀ, ਫੇਰ ਇਹਨੂੰ ਅਕਲ ਆਊਗੀ।
ਮੰਮੀ, ਜੇ ਉਹ ਆਪ ਐਵੇਂ ਦਾ, ਇਹਦਾ ਮਤਲਬ ਇਹ ਥੋੜੀ ਆ ਵੀ ਮੈਂ ਵੀ ਉਹਦੇ ਵਰਗੀ ਹੋ ਜਾ। ਫਿਰ ਉਹਦੇ 'ਚ ਤੇ ਮੇਰੇ 'ਚ ਕੀ ਫਰਕ ਰਹਿ ਜਾਊਗਾ?
ਪੁੱਤ, ਫਿਰ ਜੇ ਤੂੰ ਨਹੀਂ ਐ ਕਰੇਂਗੀ, ਫਿਰ ਮੈਨੂੰ ਚੱਕਣਾ ਪਊਗਾ ਡੰਡਾ। ਘੱਟੋ ਘੱਟ ਲੱਤਾਂ ਟੁੱਟੀਆਂ ਹੋਣਗੀਆਂ, ਮੰਜੇ ਤੇ ਬੈਠਾ ਰਹੂਗਾ।
ਤੁਸੀਂ ਤਾਂ ਮੰਮੀ ਉਹਦੇ ਮਾਂ ਹੋ, ਕੁਛ ਵੀ ਕਰ ਸਕਦੇ ਹੋ, ਪਰ ਮੇਰੇ ਤਾਂ ਉਹ ਘਰ ਵਾਲਾ, ਕਹਿੰਦੇ ਹੁੰਦੇ ਨਾ ਘਰ ਵਾਲਾ ਤਾਂ ਪਰਮੇਸ਼ਵਰ ਹੁੰਦਾ।
ਇਹੋ ਜਿਹੇ ਪਰਮੇਸ਼ਵਰ ਨੂੰ ਕਰੇਂਗੀ ਕੀ, ਜਿਹੜਾ ਉਹੀ ਗੱਲ ਆ, ਤੈਨੂੰ ਕੁੱਟ ਕੇ ਛੱਡ ਦਿੰਦਾ ਹੈਗਾ ਹੈ।
ਚਲ ਦੇਖਦੀ ਆ ਮਾਂ, ਜੇ ਤਾਂ ਸੁਧਰਦਾ ਤਾਂ ਠੀਕ ਆ, ਨਹੀਂ ਫਿਰ ਚਾਚੇ ਹੋਰੀ ਆਏ ਤਾਂ ਹੈਗੇ ਸੀਗੇ, ਪੇਕੇ ਵਗ ਜੂੰਗੀ, ਕੀ ਪਤਾ ਇਹਨੂੰ ਸੁਰਤ ਆਈ ਜਾਵੇ ਬਾਅਦ ਚ।
ਧੀਏ, ਪੇਕੇ ਤਾਂ ਮੈਨੂੰ ਪਤਾ ਤੂੰ ਜਾਣਾ, ਦੋ ਚਾਰ ਦਿਨ ਲਾ ਆਈ। ਮੈਂ ਤਾਂ ਤਾਂ ਨਹੀਂ ਤੋਰਿਆ ਤੈਨੂੰ, ਜੇ ਤਾਂ ਉਹ ਖੁਸ਼ੀ ਨਾਲ ਲੈ ਜਾਂਦੇ ਹੋਰ ਗੱਲ ਸੀ। ਐ ਪੁੱਤ, ਲੜਾਈ ਨਾਲ ਤਾਂ ਮੇਰਾ ਜੀ ਨਹੀਂ ਕਰਿਆ ਤੈਨੂੰ ਭੇਜਣ ਨੂੰ।
ਇਹ ਤਾਂ ਮੈਨੂੰ ਵੀ ਨਹੀਂ ਸੀ ਪਤਾ ਵੀ ਚਾਚੇ ਹੋਰੀ ਇੱਕਦਮ ਆ ਜਾਣਗੇ। ਫੋਨ ਫੋਨ ਵੀ ਨਹੀਂ ਉਹਨਾਂ ਨੇ ਕੀਤਾ ਹੈਗਾ ਕੁਛ, ਤੇ ਨਾਲ ਮੇਰਾ ਤਾਂ ਊਂ ਵੀ ਜੀ ਕਰਦਾ ਨਹੀਂ ਸੀ ਇਹਨਾਂ ਨੂੰ ਕੁਛ ਵੀ ਦੱਸਣ ਦਾ, ਪਰ ਮੈਂ ਕੀ ਕਰਾਂ, ਮੂਡ ਹੀ ਬਹੁਤ ਖਰਾਬ ਸੀ ਮੇਰਾ।
ਓਲਾ ਵੀ ਕਿੰਨਾ ਕੁ ਚਿਰ ਰੱਖੇਂਗੀ?
ਉਹਨਾਂ ਨੂੰ ਪਤਾ ਵੀ ਹੈ ਮੰਮੀ ਵੀ ਉੱਦਾਂ ਵੀ ਵਾਧੂ ਕਲੇਸ਼ ਕਰਦਾ ਇਹ।
ਬਸ ਹੋਰ ਤਾਂ ਕੋਈ ਹੱਲ ਨਹੀਂ ਹੈਗਾ। ਇਦੋਂ ਮੁੜ ਕੇ ਕਹਣਾ ਜੇ ਤੇਰੇ ਨਾਲ ਕੋਈ ਤਿੰਨ ਪੰਜ ਕਰੂਗਾ, ਮੈਂ ਤਾਂ ਕਹਿੰਦੀ ਹਾਂ ਬਰਾਬਰ ਹੀ ਲਾ ਦੀ ਉਹਦੇ ਦੋ ਚਾਰ, ਆਪੇ ਹਟ ਜੂਗਾ। ਮੁੜ ਕੇ ਨਹੀਂ ਇਹਨੇ ਹੱਥ ਚੱਕਣਾ ਤੇਰੇ ਤੇ।
ਨਹੀਂ ਮੰਮੀ, ਮੈਂ ਹੱਥ ਨਹੀਂ ਉਹਨਾਂ ਤੇ ਚੱਕ ਸਕਦੀ ਹੈਗੀ।
ਪੁੱਤ, ਮੈਂ ਤਾਂ ਇਹਨੇ ਸੱਚੀ ਦੁਖੀ ਕੀਤਾ ਪਿਆ ਇਹਨੇ ਮੈਨੂੰ।
ਚਲੋ ਕੋਈ ਨਾ, ਮੈਂ ਭਾਂਡੇ ਮਾਂਜ ਲਾਂ।
ਨਾ।
ਆਹ ਦੋ ਗਲਾਸ ਹੀ ਰਹਿ ਗਏ, ਬਾਕੀ ਤਾਂ ਮੰਮੀ ਕੋਈ ਗੱਲ ਨਹੀਂ, ਮੈਂ ਮਾਂਜ ਲੂੰਗੀ ਭਾਂਡੇ।
ਕੋਈ ਨਾ ਪੁੱਤ, ਮੈਂ ਮਾਂਜ ਲੂੰਗੀ। ਤੂੰ ਆਰਾਮ ਕਰ ਧੀਏ, ਕਹੇ ਲੱਗ ਜਾ।
ਤੁਸੀਂ ਜਾਓ। ਨਹੀਂ ਕੋਈ ਗੱਲ ਨਹੀਂ, ਹੌਲੀ ਹੌਲੀ ਠੀਕ ਹੋ ਜਾਊਗਾ ਹੱਥ। ਸਾਰੇ ਭਾਂਡੇ ਮਾਂਜਤੇ, ਦੋ ਗਲਾਸ ਹੀ ਰਹਿ ਗਏ ਬਸ।
ਚੱਲ ਫਿਰ ਆਰਾਮ ਕਰ ਲਈ, ਚੰਗਾ।
ਕੋਈ ਨਾ।
ਪਤਾ ਨਹੀਂ ਕਿੱਥੇ ਤਾਂ ਬਟੂਆ ਧਰਤਾ, ਕਿੱਥੇ ਨਾ, ਮੇਰੀਆਂ ਚੀਜ਼ਾਂ ਵੀ ਨਹੀਂ ਛੱਡਦੀਆਂ ਇਹ। ਪ੍ਰੀਤਾ, ਪ੍ਰੀਤਾ!
ਹਾਂਜੀ।
ਮੇਰਾ ਬਟੂਆ ਕਿੱਥੇ ਹੈ?
ਬਟੂਆ? ਮੈਨੂੰ ਤੁਹਾਡੇ ਬਟੂਏ ਦਾ ਕੀ ਪਤਾ, ਤੁਸੀਂ ਇਹ ਰੱਖਦੇ ਹੋਗੇ।
ਰੱਖਦਾ ਤਾਂ ਮੈਂ ਹੀ ਆ, ਉਹ ਤਾਂ ਮੈਨੂੰ ਪਤਾ, ਪਰ ਅਲਮਾਰੀ 'ਚ ਰੱਖਿਆ ਤੀ। ਨਾ ਤਾਂ ਹੁਣ ਉੱਥੇ ਬਟੂਆ ਹੈ, ਨਾ ਪੈਸੇ ਨੇ। ਕੀ ਗੱਲ, ਕਿੱਧਰ ਗਏ?
ਮੰਮੀ ਨੇ ਚੱਕਿਆ ਹੋਊਗਾ, ਮੰਮੀ ਨੂੰ ਪੁੱਛ ਲਓ।
ਮੰਮੀ ਨੇ ਕੀ ਮਤਲਬ? ਮੰਮੀ ਆਪਣੇ ਕਮਰੇ 'ਚ ਵੜਦੀ ਆ? ਮੈਨੂੰ ਪਤਾ ਇਹ ਸਾਰਾ ਕੁਝ ਕਰਿਆ ਕਰਾਇਆ ਤੇਰਾ, ਤੈਨੂੰ ਇਹ ਆ ਵੀ ਹਾਂ ਮੈਂ ਪੈਸਾ ਨਾ ਲੈ ਜਾਂ ਕਿਤੇ, ਕੁਝ ਖਾਵਾਂ ਪੀਵਾਂ, ਬਸ ਇਹ ਗੱਲ ਆ।
ਮੈਨੂੰ ਕੀ ਲੋੜ ਹੈ ਤੁਹਾਡੇ ਬਟੂਏ ਨੂੰ ਹੱਥ ਲਾਉਣ ਦੀ? ਪਹਿਲੀ ਗੱਲ ਤਾਂ ਤੁਸੀਂ ਮੈਨੂੰ ਫੜਾਉਂਦੇ ਨਹੀਂ ਹੈਗੇ, ਤੇ ਦੂਜੀ ਗੱਲ ਮੈਂ ਬਿਨਾਂ ਪੁੱਛੇ ਚੱਕਦੀ ਨਹੀਂ ਹੈਗੀ।
ਹੁਣ ਤਾਂ ਤੁਸੀਂ ਮੁੱਕਰੋਗੇ, ਸਾਰੀ ਮੁੱਕਰੋਗੇ, ਹਰ ਇੱਕ ਗੱਲ ਤੋਂ ਮੁੱਕਰੋਗੇ ਵੀ ਹਾਂ ਮੈਂ ਤਾਂ ਆ ਨਹੀਂ ਕਰਿਆ, ਆ ਨਹੀਂ ਕਰਿਆ। ਮਾਂ, ਮਾਂ ਨੂੰ ਬੁਲਾ, ਮਾਂ ਨੂੰ ਬੁਲਾ। ਆ ਗਈ ਲੈ।
ਕੀ ਆ ਭਾਈ?
ਨਾ ਮੇਰੇ ਕਮਰੇ 'ਚ ਤੂੰ ਵੜੀ ਐ, ਅਲਮਾਰੀ 'ਚੋਂ ਪੈਸੇ ਤੇ ਬਟੂਆ ਤੈਂ ਚੱਕਿਆ?
ਹਾਂ, ਮੈਂ ਚੱਕਿਆ।
ਫਿਰ ਦੇ ਉਰਾਂ।
ਕਿਉਂ, ਕੀ ਕਰਨੇ ਨੇ?
ਕੰਮ ਹੈ ਮੈਨੂੰ।
ਕੰਮ ਤਾਂ ਮੈਨੂੰ ਪਤਾ ਹੈ ਵੀ ਜਿਹੜਾ ਤੈਨੂੰ ਕੰਮ ਹੈਗਾ।
ਕੀ ਕੰਮ ਹੈ?
ਸ਼ਰਾਬਾਂ ਹੀ ਪੀਵੇਂਗਾ ਜਾ ਕੇ, ਹੋਰ ਤੈਨੂੰ ਕੀ ਕੰਮ ਹੈ?
ਨਾ ਕਿੱਡਾ ਕੁ ਨਸ਼ੇੜੀ ਬਣਾਤਾ ਤੁਸੀਂ ਨੇ ਇੱਕ ਦਿਨ 'ਚ ਹੀ ਮੈਨੂੰ ਵੀ ਹਾਂ ਮੈਂ ਸ਼ਰਾਬਾਂ ਪੀਊਂਗਾ, ਮੈਂ ਆਹ ਕਰੂੰਗਾ। ਨਾ ਤੁਸੀਂ ਹੁਣ ਮੇਰੇ ਪੈਸੇ ਵੀ ਚੱਕ ਚੱਕ ਕੇ ਲੁਕਾਓਗੇ?
ਇੱਕ ਦਿਨ ਦਾ ਕੰਮ ਨਹੀਂ ਹੈਗਾ ਤੇਰਾ, ਤੇਰਾ ਤਾਂ ਰੋਜ਼ ਦਾ ਹੀ ਕੰਮ ਹੈ ਭਾਈ।
ਐਂ ਤਾਂ ਤੂੰ ਮੇਰੀ ਬੁਰਕੀ ਵੀ ਨਹੀਂ ਟੱਪਣ ਦੇਣੀ, ਹਾਂ ਰੋਟੀ ਵੀ ਬੰਦ ਕਰੇਂਗੀ ਤੂੰ ਮੇਰੀ।
ਹਾਂ, ਮੈਂ ਕਰ ਦੂੰਗੀ ਰੋਟੀ ਬੰਦ ਵੀ ਤੇਰੀ।
ਫਿਰ ਉਹੀ ਦਾਗ ਦੇ ਦੋ ਵੀ ਹਾਂ ਹੈ ਨਹੀਂ ਸਾਡਾ ਤਾਂ ਇਹ।
ਸਵੇਰ ਦੇ ਤਾਂ ਤੁਸੀਂ ਰੱਜੇ ਬੈਠੇ ਸੀਗੇ, ਆ ਹੁਣ ਮਾੜਾ ਮੋਟਾ ਨਸ਼ਾ ਉਤਰਿਆ, ਹੁਣ ਬੋਲਣ ਲੱਗ ਗਏ ਉੱਠ ਕੇ।
ਹੁਣ ਸੁਰਤ ਆਈ ਐ, ਹੁਣ ਮੈਨੂੰ ਪਤਾ ਲੱਗਣ ਲੱਗਿਆ ਵੀ ਮੇਰਾ ਸਮਾਨ ਕਿੱਥੇ ਪਿਆ ਸੀ, ਕੌਣ ਕੌਣ ਛੇੜਦਾ, ਠੀਕ ਆ?
ਸੁਰਤ ਆਈ ਆ ਨਾ ਤੈਨੂੰ, ਹੁਣ ਤੈਨੂੰ ਐ ਪਤਾ ਹੋਣਾ ਵੀ ਇਹ ਤੇਰਾ ਟੱਬਰ ਆ, ਮੈਂ ਤੇਰੀ ਮਾਂ ਆ।
ਫਿਰ ਮਾਂ ਮਾਂ ਵਾਲੇ ਲੱਛਣਾਂ ਤੇ ਤਾਂ ਰਹਿੰਦੀ ਨਹੀਂ।
ਕਿਉਂ?
ਹਾਂ, ਫਿਰ ਆਖੇ ਤੇਰੀ ਰੋਟੀ ਬੰਦ ਕਰ ਦੂੰ।
ਹਾਂ, ਫਿਰ ਕਰ ਦੂੰਗੀ, ਜਿਹੜੇ ਹਿਸਾਬ ਨਾਲ ਤੂੰ ਚੱਲੇਗਾ ਉਸ ਹਿਸਾਬ ਨਾਲ ਤਾਂ ਤੇਰੀ ਘਰੋਂ ਰੋਟੀ ਵੀ ਬੰਦ ਹੋ ਜੂ ਭਾਈ।
ਤੁਸੀਂ ਪੁੱਤਾਂ ਲੱਛਣਾਂ ਤੇ ਕਦੋਂ ਰਹਿ ਗਏ?
ਕੋਈ ਨਹੀਂ।
ਤੁਹਾਨੂੰ ਪਤਾ ਤੁਸੀਂ ਵੀ ਆਪਣੀ ਮਾਂ ਨਾਲ ਗੱਲ ਕਰ ਰਹੇ ਹੋ।
ਕੋਈ ਨਹੀਂ, ਕੋਈ ਨਹੀਂ, ਤੈਨੂੰ ਇਹ ਹੈ ਨਾ ਵੀ ਪੀ ਕਿਉਂ, ਤੂੰ ਰੱਖ ਪੈਸੇ, ਕੱਲੇ ਤੇਰੇ ਪੈਸਿਆਂ ਤੇ ਨਹੀਂ ਮਿਲਦੀ ਫਿਰ ਮੈਨੂੰ।
ਤੂੰ ਪੀ ਕੇ ਆਈ ਫਿਰ, ਅੱਜ ਤੇਰੀਆਂ ਲੱਤਾਂ ਤੋੜੂ ਮੈਂ। ਮੈਂ ਵੀ ਮੱਥੀ ਬੈਠੀ ਆ, ਦੁਖੀ ਕਰ ਛੱਡਿਆ ਇਹਨੇ ਸਾਨੂੰ।
ਮੰਮੀ, ਪਰਾਂ ਦੇ ਦਿੰਦੀ ਉਹਦਾ ਬਟੂਆ ਤੂੰ, ਹੁਣ ਬਾਹਰੋਂ ਕਿਸੇ ਨਾਲ ਝੁਲਸ ਕੇ ਆਊਗਾ।
ਪੁੱਤ, ਗੱਲ ਬਟੂਏ ਦੀ ਨਹੀਂ, ਗੱਲ ਤਾਂ ਐ ਵੀ ਜਿਹੜਾ ਇਹ ਲੱਛਣ ਕਰਦਾਗਾ ਉਹਨਾਂ ਦੀ ਆ।
ਮੰਮੀ, ਤੁਹਾਨੂੰ ਪਤਾ ਤਾਂ ਹੈਗਾ ਇਹ ਚ ਆਪਣੀ ਜ਼ਿਆਦਾ ਵੱਡੀ ਬੇਇੱਜ਼ਤੀ ਹੈਗੀ, ਕਿਸੇ ਤੋਂ ਜਾ ਕੇ ਹੱਥ ਅੱਡੂਗਾ, ਪੈਸੇ ਮੰਗੂਗਾ ਉਹ।
ਕਿੰਨੇ ਕੁ ਦਿਨ ਦੇ ਦੂ ਕੋਈ ਪੈਸੇ?
ਨਾਲੇ ਲੋਕ ਗੱਲਾਂ ਬਣਾਉਣਗੇ ਆਪਣੀਆਂ।
ਕਿੰਨੇ ਕੁ ਦਿਨ ਦੇ ਦੂ ਕੋਈ ਇਹਨੂੰ ਪੈਸੇ? ਇੱਕ ਦਿਨ ਦੇ ਦੂ ਅਗਲਾ, ਦੋ ਦਿਨ ਦੇ ਦੂ ਪੈਸੇ। ਜਦੋਂ ਅਗਲੇ ਨੂੰ ਪਤਾ ਲੱਗ ਗਿਆ ਵੀ ਇਹ ਤਾਂ ਨਿੱਤ ਦਾ ਸ਼ਰਾਬੀ ਆ, ਕੋਈ ਨਹੀਂ ਦਿੰਦਾ ਇਹਨੂੰ ਪੈਸੇ, ਫਿਰ ਇਹ ਹਟੂਗਾ ਇਹ ਪੀਣੋਂ ਸ਼ਰਾਬਾਂ।
ਸਵੇਰ ਦਾ ਰੱਜਿਆ ਪਿਆ ਸੀਗਾ ਦੱਸ, ਹੁਣ ਫੇਰ ਇਹਦੇ ਉੱਠ ਗਈ ਕੁੱਕਲ।
ਬਸ ਨਸ਼ੇ ਦੀ ਭਾਲ ਆਉਂਦੀ ਆ ਜਿਹਨੂੰ, ਉਹ ਤਾਂ ਫਿਰ ਐਂ ਕਰੂਗਾ।
ਹੁਣ ਰੱਜ ਕੇ ਆ ਕੇ ਫੇਰ ਆਪਣੇ ਨਾਲ ਕਲੇਸ਼ ਕਰੂਗਾ ਇਹ।
ਕੋਈ ਗੱਲ ਨਹੀਂ, ਅੱਜ ਮੈਂ ਇਹਨੂੰ ਦੇਖ ਹੀ ਲੂੰਗੀ ਕਿੰਨਾ ਕੁ ਕਰਦਾ ਇਹ ਕਲੇਸ਼। ਤੂੰ ਵੀ ਮੇਰੇ ਨਾਲ ਲੱਗ ਜਾ ਕਰ, ਤੂੰ ਇਹ ਤੋਂ ਡਰਿਆ ਨਾ ਕਰ। ਚੱਲ ਮੈਂ ਤਾਂ ਉਧਰ ਕੰਮ ਕਰਦੀ ਆ, ਜਾਂ ਕਰ ਲੈ ਆਰਾਮ ਦੋ ਘੜੀ ਜੇ ਕਰਨਾ ਹੈਗਾ। ਮੈਨੂੰ ਪਤਾ ਹੀ ਆ ਕਰੂਗਾ ਤਾਂ ਕਲੇਸ਼ ਹੀ ਆ ਕੇ। ਬੜੀ ਜਾਨ ਦੁਖੀ ਕਰੀ ਆ ਮੁੰਡੇ ਨੇ। ਸੱਚੇ ਪਾਤਸ਼ਾਹ, ਇਦੋਂ ਤਾਂ ਮੇਰੇ ਹੁੰਦੀ ਨਾ ਲਾ। ਲੈ ਆ ਕੂਲਰ ਜਾਂ ਹੀ ਨਹੀਂ ਹੈਗਾ ਵੀ ਅੰਦਰ ਸਾਂਭਦਾ ਇਹਨੂੰ, ਪੁੱਠੇ ਕੰਮਾਂ ਜੋਗਰਾ ਤਾਂ ਬਥੇਰਾ ਹੈਗਾ।
ਆ ਫਿਰਦੀ ਐ।
ਲੜਾਈਆਂ ਕਰਾ ਲਾ ਇਹ ਤੋਂ ਤਾਂ ਜਿੰਨੀਆਂ ਮਰਜ਼ੀ ਸਾਡੇ ਨਾਲ ਓਨੀਆਂ ਹੀ ਕਰ ਲੂਗਾ।
ਕਿਉਂ ਬੜਬੜ ਕਰੀ ਜਾਨੀ ਆ ਮਾਂ?
ਬੇ ਬੁੜਬੁੜ ਨਾ ਕਰਾਂ ਹੋਰ ਕੀ ਕਰਾਂ, ਆਪਦੇ ਕਰਮਾਂ ਨੂੰ ਰੋਨੀ ਆ ਮੈਂ, ਜਿਹੜੀ ਮੇਰੀ ਕਿਸਮਤ ਮਾੜੀ ਲਿਖਤੀ ਰੱਬ ਨੇ।
ਕਿਸਮਤ ਤੇਰੀ ਮਾੜੀ ਨਹੀਂ ਲਿਖੀ, ਮਾੜੀ ਤੂੰ ਆਪ ਕਰ ਲੇਗੀ। ਮੇਰੀ ਗੱਲ ਸੁਣ ਲੈ, ਤੂੰ ਸਿਆਣੀ ਬਿਆਣੀ ਹੈਗੀ ਐ, ਤੂੰ ਕਿਉਂ ਉਹਦੇ ਮਗਰ ਲੱਗਦੀ ਐ? ਤੂੰ ਕਿਉਂ ਮੇਰੇ ਪੈਸੇ ਚੱਕੇ ਹੈ?
ਮਗਰ ਲੱਗਦੀ ਆ ਕਹਿੰਦਾ ਉਹਦੇ। ਮੇਰੀ ਗੱਲ ਸੁਣ ਪੁੱਤ, ਉਹ ਬਗਾਨੀ ਧੀ ਆ, ਮਾਂ ਬਾਪ ਉਹਦੇ ਸਿਰ ਤੇ ਨਹੀਂ ਹੈਗਾ। ਜੇ ਅੱਜ ਮੈਂ ਉਹਦੀ ਸਾਈਡ ਨਹੀਂ ਲੈਂਦੀ ਫਿਰ ਕੌਣ ਉਹਦੀ ਸਾਈਡ ਲਊਗਾ?
ਫਿਰ ਤੂੰ ਇੰਨੀ ਵੀ ਸਾਈਡ ਨਾ ਲੈ, ਕੱਲ ਨੂੰ ਤੇਰੇ ਸਿਰ 'ਚ ਗਲੀਆਂ ਕਰੇ ਉਹ। ਅੱਜ ਉਹਨੂੰ ਸਿਰ 'ਚ ਚਾੜਿਆ ਹੋਇਆ ਨਾ, ਮੁੜ ਕੇ ਵੇਲੇ ਨੂੰ ਪਛਤਾਏਗੀ।
ਗਲੀਆਂ ਉਹ ਤਾਂ ਮੇਰੀ ਸੁਣ ਲੈ ਗੱਲ, ਗਲੀਆਂ ਉਹ ਨਹੀਂ ਕਰਦੀ ਮੇਰੇ ਸਿਰ ਤੇ, ਗਲੀਆਂ ਕਰੇਗਾ ਤੂੰ ਮੇਰੇ ਸਿਰ ਤੇ, ਕਰਨ ਵੀ ਲੱਗ ਰਿਹਾ।
ਉਹ ਨਹੀਂ ਚੰਗਾ ਚਾਹੇ ਮਾੜਾ ਹੈਗਾ ਤਾਂ ਤੇਰਾ ਆਪਦਾ ਮੈਂ।
ਪੁੱਤ ਤੂੰ ਆਪਦਾ ਜੇ, ਤਾਂ ਹੀ ਤੈਨੂੰ ਮਾੜਾ ਮੋਟਾ ਸਮਝਾ ਦਿੰਨੀ ਆ ਮੈਂ, ਸਮਝ ਲੈ ਮੇਰੀ ਗੱਲ ਨੂੰ ਤੂੰ। ਆ ਲੋਕ ਨਾ ਤੇਰਾ ਘਰ ਪੱਟ ਦੇਣਗੇ, ਮੈਂ ਤੈਨੂੰ ਦੱਸਾਂ, ਜਿਨ੍ਹਾਂ ਮਗਰ ਤੂੰ ਲੱਗਿਆ ਫਿਰਦਾ।
ਮਾਂ, ਮੈਂ ਕਿਸੇ ਮਗਰ ਨਹੀਂ ਲੱਗਿਆ, ਤੁਸੀਂ ਤਾਂ ਸੱਚੀ ਪਤਾ ਨਹੀਂ ਕਾਹਤੋਂ ਇੰਨਾ ਮਾੜਾ ਸਮਝ ਰੱਖਿਆ।
ਨਾ ਫਿਰ ਤੈਨੂੰ ਦੁੱਖ ਕਿਹੜੀ ਗੱਲ ਦਾ, ਕਿਹੜੀ ਗੱਲ ਤੋਂ ਭਈ ਤੂੰ ਸ਼ਰਾਬਾਂ ਪੀਨਾ?
ਬਸ ਉਹ ਤਾਂ ਉਦੋਂ ਪੀਤੀ ਗਈ ਪੀਤੀ ਗਈ, ਮੈਂ ਨਹੀਂ ਪੀਂਦਾ ਸ਼ਰਾਬਾਂ। ਬਸ ਤੂੰ ਇਹਨੂੰ ਸਮਝਾ ਦੇ, ਇਹਨੂੰ ਕਹਿ ਦੇ ਵੀ ਭਈ ਆਪਦੇ ਬੰਦੇ ਦੀ ਕਦਰ ਕਰਿਆ ਕਰ ਮਾੜਾ ਮੋਟਾ। ਹੁਣ ਤੂੰ ਇਹਦੀ ਸਾਈਡ ਲੈਣ ਲੱਗ ਜਾਂਦੀ ਤਾਂ ਹੀ ਤੇਰੀ ਸ਼ਾਇਦ ਇਹ ਮੈਨੂੰ ਬੋਲਦੀ ਹੈ।
ਪੁੱਤ, ਉਹ ਤਾਂ ਬਥੇਰੀ ਸਮਝਦਾਰ ਆ, ਬਥੇਰਾ ਸੋਚਦੀ ਆ ਵਿਚਾਰੀ। ਹੈਂ, ਜੇ ਉਹ ਨਹੀਂ ਸੋਚੂਗੀ ਫਿਰ ਸੋਚੂ ਕੌਣ ਤੇਰਾ?
ਪਰ ਸੋਚਦੀ ਤਾਂ ਹੈਗੀ ਐ, ਨਿਭਾਉਂਦੀ ਤਾਂ ਕੋਈ ਨਹੀਂ। ਹੁਣ ਕਿੱਥੇ ਤਾਂ ਤੈਂ ਉਹਦੇ ਸਾਹਮਣੇ ਹੀ ਕਹਿਣਾ ਸੀ ਵੀ ਚੱਲ ਠੀਕ ਆ ਭਾਈ, ਮੈਂ ਬਟੂਆ ਚੱਕਿਆ ਵੀ ਫਲਾਨੀ ਥਾਂ ਤੇ ਪਿਆ, ਤੂੰ ਚੱਕ ਕੇ ਲੈ ਜਾ, ਕੀ ਕਰਨਾ। ਬਸ ਤੂੰ ਮੈਨੂੰ ਇਹੀ ਕਹਿ ਦਿੰਦੀ ਵੀ ਹਾਂ ਕੋਈ ਅੱਗ ਸੁਭਾ ਨਾ ਖਾਈ, ਇਹੀ ਤੀ। ਹੁਣ ਉਹਦੇ ਸਾਹਮਣੇ ਤੂੰ ਮੈਨੂੰ ਭੜਕ ਕੇ ਬੋਲੀ, ਉਹਦੀ ਜ਼ਬਾਨ ਕਿਉਂ ਨਹੀਂ ਚੱਲੂ ਮੇਰੇ ਤੇ, ਇਹ ਦੱਸ। ਉਹ ਕਹੂਗੀ ਵੀ ਜਦੋਂ ਇਹਦੀ ਮਾਂ ਹੀ ਨਹੀਂ ਇਹਨੂੰ ਠੀਕ ਸਮਝਦੀ ਚੱਜ ਦਾ, ਫਿਰ ਮੈਂ ਕਿਉਂ ਸਮਝਾਂ।
ਉਹ ਪੁੱਤ, ਪਹਿਲਾਂ ਤਾਂ ਦੇਖ ਤੂੰ ਜਮਾ ਠੀਕ ਸੀ ਆ, ਤੈਨੂੰ ਹੁਣ ਪਤਾ ਨਹੀਂ ਕੀ ਹੋਇਆ 2 ਮਹੀਨਿਆਂ ਦਾ। ਪਹਿਲਾਂ ਤਾਂ ਤੇਰੀ ਹੀ ਸਾਈਡ ਲੈਂਦੀ ਸੀ ਮੈਂ, ਉਹਦੀ ਤਾਂ ਨਹੀਂ ਸਾਈਡ ਲੈਂਦੀ ਸੀ ਮੈਂ।
ਚੱਲ ਚੰਗਾ, ਮੈਂ ਤਾਂ ਤੈਨੂੰ ਐਂ ਸਮਝਾਉਣ ਆਇਆ ਸੀ ਵੀ ਆਪਦਾ ਹੁਣ ਇਹ ਗੱਲ ਨੂੰ ਵਿਚਾਰ ਲਾ। ਜੇ ਅੱਜ ਤੂੰ ਉਹਦੇ ਸਾਹਮਣੇ ਮੈਨੂੰ ਐਂ ਬੋਲੇਗੀ ਨਾ, ਉਹ ਵੀ ਮੈਨੂੰ ਬੋਲੂ, ਤੂੰ ਪਤਾ ਨਹੀਂ ਕਿੰਨਾ ਕੁ ਟਾਈਮ ਹੈਗੀ ਕਿੰਨਾ ਕੁ ਟਾਈਮ ਨਾ, ਮੁੜ ਕੇ ਮੇਰਾ ਘਰ ਉੱਜੜੂ।
ਘਰ ਤਾਂ ਪੁੱਤ ਤੂੰ ਵੀ ਉਜਾੜ ਲੇਗਾ, ਜਿਹੜੇ ਤੇਰੇ ਲੱਛਣ ਨੇ।
ਚੱਲ ਚੰਗਾ ਭਾਈ, ਫਿਰ ਤੁਸੀਂ ਤਾਂ ਜੇ ਲੱਛਣ ਹੈਗੇ ਨੇ ਫਿਰ ਸੁਧਰਦਾ ਨਾਮ ਵੀ ਨਹੀਂ ਦੇਣਾ।
ਹਾਂ ਹਾਂ, ਸੁਧਰ, ਮੈਂ ਕਦੋਂ ਕਹਿੰਦੀ ਵੀ ਸੁਧਰ ਨਾ ਸੁਧਰ, ਫਿਰ ਲੱਛਣ।
ਫਿਰ ਤੂੰ ਤਾਂ ਲੱਛਣ ਲੱਛਣ ਕਰੀ ਜਾਂਦੀ ਆ ਲੱਛਣ।
ਫਿਰ ਮੇਰੀ ਗੱਲ ਸੁਣ ਪੁੱਤ, ਘਰ ਤਾਂ ਤੈਂ ਵਸਾਉਣਾ ਹੈ ਨਾ।
ਓਏ ਫਿਰ ਬਸਾਉਣ ਦਊਂਗੇ ਵੀ, ਗੱਲ ਤਾਂ ਉਹੀ ਕਰਦਾ। ਹੁਣ ਜੇ ਤੈਨੂੰ ਮੈਂ ਕੋਈ ਗੱਲ ਸਮਝਾਉਣਾ, ਤੇਰੇ ਖਾਨੇ ਤਾਂ ਪੈਂਦੀ ਨਹੀਂ, ਤੂੰ ਤਾਂ ਬਸ ਇੱਕੇ ਗੱਲ ਰੱਟ ਫੜ ਰੱਖੀ ਐ, ਤੂੰ ਇਹੋ ਜਿਹਾ, ਤੂੰ ਆਇਆ, ਤੂੰ ਆਇਆ, ਤੂੰ ਆਇਆ। ਫਿਰ ਕੀ ਕਰਾਂ ਮੈਂ?
ਪੁੱਤ ਮੇਰੀ ਗੱਲ ਸੁਣ, ਤੇਰਾ ਬਾਪ ਮੁੱਕ ਗਿਆ, ਤੈਨੂੰ ਵੀ ਪਤਾ ਸਾਡੇ ਘਰ ਦੇ ਵਿੱਚ ਕੋਈ ਬੰਦਾ ਹੈ ਨਹੀਂ ਨਾ। ਜੇ ਤੂੰ ਐਂ ਸ਼ਰਾਬਾਂ ਪੀਂਦਾ ਰਿਹਾ ਪੁੱਤ, ਤੂੰ ਬਿਮਾਰ ਹੋ ਜਾਏਗਾ, ਦੁੱਗਣਾ ਪੈਸੇ ਲੱਗਣਗੇ, ਕੀ ਫਾਇਦਾ? ਮਨ ਕਰੇ ਰਾਮ ਆਵੇ ਨਾ ਆਵੇ ਤੈਨੂੰ। ਜੇ ਤੂੰ ਵੀ ਪੁੱਤ ਭੱਗ ਗਿਆ ਫਿਰ ਸਾਡਾ ਦੁਨੀਆ ਦੇ ਉੱਤੇ ਕੌਣ ਆ?
ਉਹ ਨਹੀਂ ਪੀਂਦਾ, ਨਹੀਂ ਪੀਂਦਾ, ਕੀ ਲਿਖ ਕੇ ਦੇ ਦਾਂ ਹੁਣ? ਤੁਸੀਂ ਤਾਂ ਰੋਟੀ ਟੁੱਕ ਵੀ ਬੰਦ ਕਰਤਾ।
ਮੇਰੀ ਸਹੁੰ ਖਾ ਵੀ ਅੱਜ ਤੋਂ ਬਾਅਦ ਮੈਂ ਪੀਂਦਾ ਨਹੀਂ ਸ਼ਰਾਬ।
ਉਹ ਮੈਥੋਂ ਨਹੀਂ ਸੋਹਾ ਸੂਹਾ ਖਾਧੇ ਜਾਂਦੇ, ਪਰ ਮੈਂ ਨਹੀਂ ਪੀਂਦਾ, ਤੈਨੂੰ ਕਹਿ ਤਾ ਜਦੋਂ।
ਮੈਨੂੰ ਤਸੱਲੀ ਨਹੀਂ ਪੁੱਤ ਫਿਰ,
ਪਰ ਨਹੀਂ ਤਸੱਲੀ, ਫਿਰ ਹੁਣ ਦੱਸ ਮੈਂ ਕੀ ਕਰਾਂ?
ਜਦ ਤੂੰ ਮੇਰੀ ਸਹੁੰ ਹੀ ਨਹੀਂ ਖਾਂਦਾ।
ਨਹੀਂ ਖਾਂਦਾ, ਸਹੁੰ ਝੂਠੀ ਵੀ ਮਾੜੀ, ਸੱਚੀ ਵੀ ਮਾੜੀ। ਦੇਣੇ ਨੇ ਰੁਪਈਏ ਦੇ ਦੋ, ਨਹੀਂ ਦੇਣੇ ਨਾ ਦੋ, ਤੇਰੀ ਮਰਜ਼ੀ। ਪਰ ਆਪਦਾ ਭਾਈ ਕੱਲ ਨੂੰ ਵੇਲੇ ਨੂੰ ਤੂੰ ਪਛਤਾਏਂਗੀ। ਅੱਜ
ਕੰਮ ਕੀ ਕਰਨਾ ਤੈਨੇ ਪੈਸੇ ਲੈ ਕੇ? ਕੰਮ ਦੱਸ ਵੀ ਮੈਨੂੰ ਆਹ ਕੰਮ ਆ।
ਉਹ ਰੁਲਦੂ ਦੇ ਦੇ ਕੇ ਆਉਣੇ ਨੇ। ਹੁਣ ਉਹ ਰਾਹ 'ਚ ਜਾਂਦੇ ਨੂੰ ਤਿੰਨ ਵਾਰੀ ਟੋਕਤਾ ਉਹਨੇ।
ਘਰੇ ਭੇਜ ਦੀ, ਦੇ ਦਾਂਗੇ ਪੈਸੇ ਉਹਨੂੰ।
ਅਗਲਾ ਤੇਰੇ ਹੁਣ ਘਰੇ ਆਊਗਾ ਪੈਸੇ ਲੈਣ।
ਕੋਈ ਨਾ ਆ ਕੇ ਲੈ ਜਾਊਗਾ, ਅੱਗੇ ਕਿਹੜਾ ਕੋਈ ਘਰੋਂ ਆ ਕੇ ਪੈਸੇ ਨਹੀਂ ਲੈ ਜਾਂਦਾ।
ਜਮੀ ਤਵਾਰੀ ਉੱਠ ਗਈ ਹੁਣ ਮੇਰੇ ਤੋਂ, ਜਮੀ ਤਵਾਰੀ ਉੱਠ ਗਈ।
ਤਵਾਰੀ ਤਾਂ ਨਹੀਂ ਉੱਠੀ, ਪਰ ਅੰਦਰੋਂ ਮਨ ਡਰਦਾ।
ਬਸ ਫਿਰ ਤੈਨੂੰ ਕਹਿ ਤਾ ਫੜਾ ਦੇ ਜੇ ਫੜਾਉਣੇ ਨੇ, ਨਹੀਂ ਮੈਂ ਉਹਨੂੰ ਘਰੇ ਭੇਜ ਦੂੰ, ਫਿਰ ਮੁੜ ਕੇ ਮੈਂ ਨਹੀਂ ਕਿਸੇ ਕੰਮ ਚ ਆਉਂਦਾ, ਨਾ ਕਬੀਲਦਾਰੀ ਚ ਆਵਾਂ।
ਚਲ ਕੋਈ ਨਾ ਲਿਆ ਦਿੰਨੀ ਆ, ਬਸ ਪੀ ਕੇ ਨਹੀਂ ਆਉਣਾ।
ਜਾਂ ਲਿਆ ਕੇ ਦੇ। ਉਹ ਨਹੀਂ ਪੀਂਦਾ, ਫੇਰ ਉਹੀ ਗੱਲਾਂ।
ਹਾਂ, ਨਾਲੇ ਉਹ ਬਗਾਨੀ ਧੀ ਕੱਲ ਨੂੰ ਮੈਨੂੰ ਕਹੂਗੀ ਵੀ ਤੂੰ ਚਮਲਾਉਣੀ ਆ ਉਹਨੂੰ।
ਜੇ ਮੈਂ ਪੀ ਕੇ ਮੈਨੂੰ ਉਹਦਾ ਨਾਂ ਨਾ ਲੈ, ਉਹਦੇ ਸਾਹਮਣੇ ਜੇ ਤਾਂ ਦੁਬਾਰੇ ਝੜਕਿਆ ਨਾ, ਆਪਦੇ ਆਪ ਨੂੰ ਸੋਚੀ ਫਿਰ।
ਨਾ ਫੇਰ ਤੂੰ ਕੀ ਕਰ ਦੇਂਗਾ?
ਉਹ ਚੰਗਾ ਲਿਆ ਦੇ ਯਾਰ ਪੈਸੇ, ਲਿਆ ਦੇ ਪੈਸੇ।
ਲਿਆ ਦੇ, ਤੈਨੂੰ ਇੱਕ ਵਾਰੀ ਲਿਆ ਕੇ ਦੇ ਦਿੰਨੀ ਆ, ਉਹ ਵੀ ਭਰੋਸੇ ਤੇ। ਜੇ ਮੇਰਾ ਭਰੋਸਾ ਤੋੜਿਆ ਨਾ ਫਿਰ ਮੈਨੂੰ ਮਾਂ ਕਹਿ ਕੇ ਨਾ ਬੁਲਾ ਲਈ।
ਚੰਗਾ।
ਮਾਂ ਤਾਂ ਮੈਂ ਤੈਨੂੰ ਉਹ ਵੀ ਨਹੀਂ ਕਹਿੰਦਾ, ਪਛਤਾਉਣਾ ਮੈਂ ਤੈਨੂੰ ਮਾਂ ਕਹਿ ਕੇ। ਕਿੱਥੇ ਫਸਿਆ ਤੁਹਾਡੇ ਮਾੜੇ ਟੱਬਰ 'ਚ ਮੈਂ। ਕੋਈ ਨਹੀਂ, ਚੰਗੇ ਰਹੇ ਚੰਗੇ, ਨਹੀਂ ਤੁਹਾਡੀਆਂ ਛਾਲਾਂ ਇਹੋ ਜਿਹੀਆਂ ਚੁਕਾਊਂ ਨਾ ਮੈਂ ਸਾਰੇ ਟੱਬਰ ਦੀਆਂ, ਯਾਦ ਰੱਖੋ।
ਮੰਮੀ, ਮੈਂ ਤੁਹਾਨੂੰ ਕਿਹਾ ਸੀ ਨਾ ਵੀ ਤੁਸੀਂ ਪੈਸੇ ਚਾਹੇ ਨਾ ਦਿਓ, ਪਰ ਉਹ ਕਿਤੇ ਨਾ ਕਿਤੋਂ ਪੀ ਆਊਗਾ, ਪੀ ਆਏ ਨਾ ਅਗਲਾ ਫਿਰ।
ਪੁੱਤ, ਗਲਤੀ ਤਾਂ ਮੇਰੀ ਹੀ ਆ ਧੀਏ, ਮੈਥੋਂ ਨਾ ਮੇਰੇ ਸਿਰ ਦੀ ਸਹੁੰ ਖਾ ਕੇ ਪੈਸੇ ਲੈ ਗਿਆ ਫੜ ਕੇ, ਕਹਿੰਦਾ ਮੈਂ ਜਮਾ ਨਹੀਂ ਪੀਂਦਾ, ਮੇਰੇ ਤੇ ਯਕੀਨ ਕਰੋ। ਮੈਨੂੰ ਕੀ ਪਤਾ ਕੰਜਰ ਡੱਕ ਕੇ ਆ ਜਾਊਗਾ।
ਦਿਨ 'ਚ ਬੰਦਾ ਤਿੰਨ ਤਿੰਨ ਵਾਰ ਦਾਰੂ ਪੀਂਦਾ, ਪਹਿਲਾਂ ਤੜਕੇ ਪੀ ਕੇ ਆਇਆ, ਹੁਣ ਆਥਣੇ ਪੀ ਆਇਆ, ਫਿਰ ਰਾਤ ਨੂੰ ਫਿਰ ਮੰਗੂਗਾ।
ਪੁੱਤ, ਆਪਾਂ ਇਹਨੂੰ ਬੁਲਾਉਂਦੇ ਨਹੀਂ।
ਇਸ ਹਿਸਾਬ ਨਾਲ ਤਾਂ ਇਹਨੂੰ ਹਾਰਟ ਅਟੈਕ ਆ ਜਾਊਗਾ ਜਿੰਨੀ ਦਾਰੂ ਪੀਂਦਾ ਇਹ।
ਫਿਰ ਮਰਦਾ ਮਰ ਜੇ ਪੁੱਤ, ਮੇਰਾ ਤਾਂ ਇੱਕੋ ਹੀ ਸਬਰ ਹੋ ਜਾਊਗਾ, ਐਂ ਤਾਂ ਹੋ ਜੂ ਵੀ ਦੁਨੀਆ ਤੇ ਹੈ ਨਹੀਂਗਾ। ਹੈਂ?
ਫਿਰ ਉਹਨਾਂ ਦਾ ਹੱਲ ਕੀ ਕਰੀਏ ਆਪਾਂ?
ਹੱਲ ਕੋਈ ਨਹੀਂ ਪੁੱਤ, ਤੂੰ ਇਹਨੂੰ ਬੁਲਾ ਨਾ, ਪਿਆ ਰਹਿਣ ਦੇ ਇਹਨੂੰ ਜਿੱਥੇ ਪਿਆ ਹੈਗਾ, ਨਾ ਇਹਨੂੰ ਉਠਾਈਏ।
ਬੁਲਾਉਣ ਨੂੰ ਕਿੰਨਾ ਕੁ ਮੈਨੂੰ ਬੁਲਾਉਂਦਾ ਉਹ, ਮੈਂ ਤਾਂ ਉਹੀ ਨਹੀਂ ਉਹ ਬੁਲਾ ਕੇ ਰਾਜੀ ਹੈਗਾ।
ਜੇ ਤੈਨੂੰ ਕੁਝ ਕਹੂਗਾ ਨਾ, ਬੋਲੀ ਨਾ ਧੀਏ, ਬਸ ਮੈਂ ਤਾਂ ਤੈਨੂੰ ਇੰਨਾ ਹੀ ਕਹਿ ਸਕਦੀ ਹਾਂ।
ਮੈਂ ਪਹਿਲਾਂ ਮਾਂ ਕਿੰਨਾ ਕੁ ਬੋਲਦੀ ਆ, ਆਪੇ ਆ ਕੇ ਛੇੜਦਾ ਹੈਗਾ ਮੈਨੂੰ।
ਐਂ ਤਾਂ ਪੁੱਤ ਮੈਨੂੰ ਪਤਾ ਹੈ ਵੀ ਤੂੰ ਨਹੀਂ ਬੋਲਦੀ, ਬੋਲਦਾ ਤਾਂ ਉਹੀ ਆ ਆਪਾਂ ਨੂੰ।
ਪਰ ਐਵੇਂ ਨਹੀਂ ਨਾ ਚੱਲਣਾ ਹੈਗਾ, ਰੋਜ਼ ਰੋਜ਼ ਡੱਕ ਕੇ ਆ ਜਾਂਦਾ ਹੈਗਾ। ਘਰ ਦਾ ਕੁਛ ਮੂੰਹ ਸਿਰ ਬਣਦਾ ਨਹੀਂ, ਉੱਥੇ ਦੀ ਉੱਥੇ ਖੜਾ ਹੈ। ਨਾ ਕੋਈ ਬੰਦਾ ਕੰਮ ਕਰੇ, ਜੇ ਕੰਮ ਵੀ ਕਰਦਾ ਹੋਵੇ ਫਿਰ ਵੀ ਚੱਲ ਦੁਖਦਾ ਨਹੀਂ ਹੈਗਾ, ਬੰਦਾ ਪੀ ਲੇ।
ਕੀ ਕਰਾਂ ਪੁੱਤ, ਮੱਲੋ ਮੱਲੀ ਲੈ ਜਾਂਦਾ ਪੈਸੇ ਫੜ ਕੇ ਮੈਥੋਂ। ਮੈਂ ਪੈਸੇ ਦੇ ਕੇ ਰਾਜੀ ਨਹੀਂ ਸੀ ਇਹਨੂੰ ਅੱਜ, ਫੇਰ ਵੀ ਲੈ ਗਿਆ।
ਤੁਸੀਂ ਉਹ 'ਤੇ ਵਿਸ਼ਵਾਸ ਹੀ ਕਿਉਂ ਕੀਤਾ ਜਦੋਂ ਤੁਹਾਨੂੰ ਪਤਾ ਸੀ ਵੀ ਇਹ ਬੰਦਾ ਵਿਸ਼ਵਾਸ ਦੇ ਲਾਇਕ ਨਹੀਂ ਹੈਗਾ?
ਪੁੱਤ ਕੀ ਕਰਾਂ, ਜਦੋਂ ਸਹੁੰ ਹੀ ਖਾ ਗਿਆ ਮੇਰੇ ਲਵੇ, ਫਿਰ ਇਹ ਦੂਤੋਂ ਦੀ ਹੋਰ ਮੈਂ ਕੀ ਕਰਦੀ?
ਸੌਹਾਂ ਸੂਹਾਂ ਇਹਨਾਂ ਖਾਤਰ ਕੋਈ ਮਾਇਨੇ ਨਹੀਂ ਰੱਖਦੀਆਂ ਹੁੰਦੀਆਂ, ਇਹਨਾਂ ਨੂੰ ਸਿਰਫ ਆਪਦੇ ਨਸ਼ੇ ਦੀ ਹੁੰਦੀ ਹੈ, ਕਿਵੇਂ ਮਰਜ਼ੀ ਬਸ ਇਹਨਾਂ ਨੂੰ ਆਪਦਾ ਨਸ਼ਾ ਮਿਲਣਾ ਚਾਹੀਦਾ।
ਉਹ ਤਾਂ ਹੈ ਪੁੱਤ, ਸ਼ਰਾਬੀਆਂ ਨੂੰ ਤਾਂ ਕੁਛ ਨਹੀਂ ਚਾਹੀਦਾ ਹੁੰਦਾ, ਬਸ ਆਪਦੀ ਸ਼ਰਾਬ ਦਾ ਮਤਲਬ ਹੀ ਹੁੰਦਾ। ਕੋਈ ਨਾ ਧੀਏ, ਬਸ ਟੈਨਸ਼ਨ ਨਾ ਲੈ, ਸੌਂ ਜਾ ਚੁੱਪ ਕਰਕੇ ਤੂੰ, ਹੋਰ ਕੀ ਆ, ਮਰਨ ਦੇ ਪਰਾਂ।
ਕਿੱਥੇ ਨੀਂਦ ਆਊਗੀ ਹੁਣ?
ਚੱਲ ਕੋਈ ਨਾ ਪੁੱਤ ਬਣ ਕੇ, ਫਿਕਰ ਨਾ ਕਰ। ਜੇ ਜ਼ਿਆਦਾ ਤੈਨੂੰ ਤੰਗ ਕਰੂਗਾ ਨਾ, ਮੈਂ ਤਾਂ ਤੈਨੂੰ ਪਹਿਲਾਂ ਵੀ ਕਿਹਾ ਸੀ, ਮੈਂ ਤੈਨੂੰ ਹੁਣ ਵੀ ਕਹਿਣੀ ਆ, ਧੀਏ ਆਪਦੇ ਪੇਕੇ ਵਗ ਜੀ, ਮੇਰੇ ਤਾਂ ਇੰਨੇ ਕੁ ਸਾਰੇ ਆ, ਹੋਰ ਕੀ ਆ ਫਿਰ।
ਐਂ ਕਰ ਮਾਂ, ਜਿੱਥੇ ਪਿਆ ਉਹਨੂੰ ਪਿਆ ਰਹਿਣ ਦੇ, ਉਹਨੂੰ ਬੁਲਾਈ ਨਾ ਤੂੰ। ਜੇ ਛੇੜੇਂਗੀ ਐਵੇਂ ਫਿਰ ਲੜਾਈ ਭਾਲੂਗਾ, ਫਿਰ ਐਵੇਂ ਲੋਕਾਂ ਨੂੰ ਜਲੂਸ ਦਿਖਾਉਂਦਾ ਹੁੰਦਾ ਹੈ।
ਪੁੱਤ ਮੈਂ ਤਾਂ ਤੈਨੂੰ ਇਹ ਕਹਿਣੀ ਆ ਧੀਏ ਵੀ ਬਸ ਤੂੰ ਵੀ ਨਾ ਬੁਲਾਈ, ਮੈਂ ਵੀ ਨਹੀਂ ਬੁਲਾਉਂਦੀ ਇਹਨੂੰ, ਠੀਕ ਹੈ?